ਮੇਰੇ ਖਿਆਲ ਆ ਆਊ ਵਿਚਾਲੇ ਹੈ। ਹਾਂ ਓਏ ਆ ਜਾ, ਕੀ ਕਰੀ ਜਾਂਦਾ?
ਆ ਗਿਆ।
ਓਏ ਆ ਕੀ ਚੱਕ ਲਿਆ ਬੁੜੀਆਂ ਵਾਲਾ?
ਓਏ ਮੇਰੀ ਗੱਲ ਸੁਣ ਲੈ, ਡਰਾਉਣੇ ਨੇ ਆਪਾਂ ਤਾਂ।
ਡਰਾਉਣੇ ਕਿਉਂ ਨੇ? ਕੰਧ ਖਿੱਚਣੀ ਐ।
ਓਏ ਕੰਧ ਕਾਹਨੂੰ ਖਿੱਚਣੀ ਹੈ, ਕੀ ਕਰੇਗਾ? ਸੱਤਿਆਨਾਸ਼ ਹੋ ਜੂ ਘਰ ਦਾ। ਅਹੀਂ ਮੰਨ ਜਾਣਗੇ, ਮੇਰੇ ਵਾਲਾ ਪਿਓ ਦਾ ਤੈਨੂੰ ਪਤਾ ਨਹੀਂ, ਕੰਧ ਥੋੜੀ ਕੱਢਣਾ ਦਿੰਦਾ।
ਬਹੁਤ ਕਲਾਸ਼ਣਾ ਇਹ, ਐ ਨਹੀਂ ਮੰਨਦਾ, ਐ ਨਹੀਂ ਮੰਨਦਾ ਇਹ।
ਓਏ ਮੰਨ ਜੂਗਾ, ਕਿਉਂ ਡਰਦਾ ਹੈ ਤੂੰ? ਤੂੰ ਬਣਦਾ ਦੇਖੀ ਕੀ ਹੈ, ਬਸ ਐਕਟਿੰਗ ਕਰਨੀ ਹੈ, ਤੂੰ ਫੀਤੇ ਜੇ ਲਾਈ ਜਾਈ, ਚਾਹੇ ਆ ਕੇ ਆਪਾਂ ਨੂੰ ਜਿੰਨਾ ਮਰਜ਼ੀ ਰੋਕੇ, ਤੂੰ ਲਾ ਲਿਆ ਕਰੀ।
ਆ ਇੱਟਾਂ ਕੀ ਸਿਰ ਚ ਮਾਰੇਗਾ ਜਿਹੜੀਆਂ ਡਗਾਈਆਂ।
ਓਏ ਤੇਰਾ ਪਾਵਾਂਗੇ ਚਬਾਰਾ।
ਮੇਰਾ ਸਾਗ ਤਾਂ ਹਾਂ ਕਿੱਥੇ ਚੜਿਆ ਜਾਊਗਾ, ਗੋਡੇ ਦਾ ਜਵਾਬ ਦੇਈ ਖੜੇ ਨੇ।
ਚੱਲ ਚੰਗਾ, ਸਾਈਡ ਤੇ ਉਰੇ ਕਮਰਾ ਪਾ ਦਾਂਗੇ ਏਸੀ ਵਾਲਾ। ਲੈ
ਲੈ ਵੀ ਤਾਂ ਸਾਡੇ 3.25 ਵਿਸਵੇ ਆਊ ਸੱਚ ਆ ਲਾ ਸਾਹਿਬ ਭਲਾ ਚੋਂ ਸਾਡੇ ਸੀ ਵਿਸਵੇ ਆਪਣਾ ਇਹ।
ਆਪਾਂ ਨੂੰ 6.5 ਵਿਸਵੇ ਐ।
ਹਾਂ
ਹਾਂ ਆਪਾਂ ਨੂੰ ਆਊ 3 ਤੇ 3 6 ਤੇ ਹਾਂ 3.25 ਆਊ।
3.5 ਹੀ ਰੋਕ ਲੈ ਮੇਰੇ ਯਾਰ, ਕੁਛ ਨਹੀਂ।
3.5 ਐ ਲੰਮਾ ਕੇ ਆਹ ਪਾਸਾ ਰੋਕਾਂਗੇ ਆਹ।
ਕਾਣ ਹੈ ਇਧਰੋਂ ਕਹਿੰਦੀ ਕਾਣ ਹੈ, ਪਤਾ ਤਾਂ ਇਹਨੂੰ ਹੈਗਾ ਸੁੱਖੇ ਨੂੰ ਵੀ ਸਾਡੇ ਸੀ ਆ।
ਹਾਂ ਕਹਿ ਦਾਂਗੇ ਕਾਣ ਹੈ, ਕਾਣ ਹੈ, ਕਾਣ ਹੈ ਵੀ ਨਹੀਂ, ਕੰਧ ਟੇਢੀ ਜਾਊ।
3.5 ਵੀ ਕਹਿ ਦਾਂਗੇ। ਹਾਂ ਇੱਥੋਂ ਐ 5 ਫੁੱਟ ਵਧਾ ਦੀ, 5 ਕਹਦੇ ਕਾਣ ਹੈ।
ਇਹ ਲੈ ਲੈ ਉਹ ਚਾਚਾ।
ਇਧਰੋਂ ਇਧਰੋਂ ਲਾਈਏ ਕੰਧ ਕਰੀ, ਇੱਥੋਂ ਹੀ ਲਾ ਪਹਿਲਾਂ, ਇਹ ਤੋਂ ਉੱਪਰਲਾ ਕਿੰਨਾ ਬਣਦਾ।
ਹਾਂ ਇਹ ਲੈ ਖੜ ਜਾ, ਪਹਿਲਾਂ ਗੇਟ ਕੰਨੀ ਲਾ ਲੈ।
ਇਹ ਖੜ ਜਾ ਖੜ ਜਾ ਖੜ ਜਾ, ਵਿਚਾਲਾ ਲਾ ਲੈ ਫਿਰ ਗੇਟ ਦਾ।
ਹਾਂ ਗੇਟ ਦਾ ਵਿਚਾਲਾ ਲਾ ਲੈ, ਗੇਟ ਵਿਚਾਲੇ ਹੋਊ।
ਹਾਂ ਵਿਚਾਲੇ ਇੱਕ ਇਧਰਲਾ ਰੱਖਾਂਗੇ
ਹੈ ਹਾਂ ਇੱਧਰ ਮਿਲ ਲੈ, ਇੱਧਰ ਇਹਨਾਂ ਦਾ ਇੱਧਰ ਛੱਡ ਦੇ ਆਪਣਾ ਹਰੇ ਜੂ।
ਹੈ। ਕਾਹਨੂੰ ਆਪਾਂ ਇੱਕ ਪਾਸਾ ਖੋਲ ਲਿਆ ਕਰਾਂਗੇ ਆਪਦੇ ਵਾਲਾ,
ਉਹ ਕੀ ਮੈਂ ਲਾ ਓਏ
ਆਹੋ ਲੈ ਲੈ ਲਾ ਕਿਰਾ ਇਹ ਲੈ ਲੈ ਲਾ ਲਿਫਟ ਤੋਂ ਖੜ ਜਾ,
ਆਪਦੇ ਵਾਲਾ ਖੋਲ ਲੈ।
ਕੀ ਕਰੀ ਜਾਂਦੇ ਹੋ?
ਕਿਉਂ ਕੀ ਗੱਲ ਪਈ?
ਕਿਉਂ ਫੀਤੇ ਖੜ ਜਾ, ਖੜ ਜਾ ਬਾਈ, ਫੀਤਾ ਲਾ ਲੈਣ ਦੇ, ਅਸੀਂ ਕੁਛ ਕਰਦੇ ਆਂ ਤਾਂ ਇਹ ਕੀ ਲੈਣਾ ਯਾਰ ਬਾਪੂ।
ਜੇ ਤੇਰੇ ਚ ਕਰਾਂਗੇ ਤਾਂ ਬੋਲੀ ਭਾਈ ਦੇਖਾ।
ਹਾਂ
ਹਾਂ
ਮੇਰੀ ਗੱਲ ਸੁਣ ਲੈ, ਕੁਛ ਨਹੀਂ ਲਾਉਣਾ ਫੀਤਾ ਫੂਤਾ।
ਫੀਤਾ ਨਾ ਤੋੜਦੀ ਸਾਡਾ।
ਕਿਉਂ ਨਹੀਂ ਲਾਉਣਾ ਮੇਰੇ ਉਹੀ ਗੱਲਾਂ, ਜੇ ਤੇਰੇ ਚ ਲਾਵਾਂਗੇ ਤਾਂ ਕਹੀਂ।
ਲੈ ਲਾਈ ਲੈ ਚਾਚਾ,
ਵੇ ਹਟਦੇ ਕਿ ਨਹੀਂ ਤੂੰ? ਹੈਂ?
ਲਾ ਭਾਈ ਲਾ ਲਾ।
ਚਾਚਾ ਖੜ ਜਾ, ਖੜ ਜਾ ਮਾਤਰਾ ਹੋ ਜਾ,
ਤੈਨੂੰ ਸ਼ਰਮ ਨਹੀਂ ਆਉਂਦੀ?
ਸ਼ਰਮ ਕਾਦੀ ਆ ਇਹ? ਆਪਦੇ ਘਰੇ ਕਾਦੀ ਸ਼ਰਮ ਹੈ ਭਾਈ?
ਥੋੜਾ ਕੰਮ ਕਰ ਪਏ ਮਿੱਠੂ।
ਖੜ ਜਾ ਬੇ
ਹਾਂ
ਇਹਨੂੰ
ਮਿੱਠੂ ਨਾਲੇ ਹੋਰ ਆਪਣਾ ਹੋ, ਤੂੰ ਉਧਰ ਹੋ ਜਾ, ਉਧਰ ਹੋ।
ਉਹ ਤੈਨੂੰ ਜ਼ਿਆਦਾ ਨਹੀਂ ਜਵਾਨੀ ਚੜੀ, ਕਢਾਵਾਂ ਕੰਧਾਂ ਮੈਂ ਤੁਹਾਨੂੰ ਹੈ? ਫੜਾਓ ਫੀਤਾ ਜੋਰੇ, ਤੂੰ ਵੀ ਖਾਏਗਾ ਮੈਥੋਂ ਇਹੋ ਜਿਹੇ ਕਰਾਉਂ ਤੇਰੀਆਂ ਕੰਧਾਂ ਮੈਂ।
ਹਾਂ
ਗੱਲ ਸੁਣ ਲਾ ਓਏ, ਮੈਨਾਂ ਬੋਲੀ ਨਾ, ਮੁੰਡੇ ਨੂੰ ਗੋਦ ਪਾਇਆ ਹੁਣ ਮੇਰਾ ਇਹ ਜਵਾਕ ਆ।
ਬੋਲ
ਵੇ ਗੱਲ ਸੁਣ, ਕਿਹੜੇ ਕਿਤਾਬ ਤੇ ਲਿਖਿਆ ਹੋਇਆ ਵੀ ਗੋਤ ਪਾਇਆ?
ਆ ਕਿਤਾਬ ਤੇ ਲਿਖਿਆ, ਦਿਲ ਤੇ ਲਿਖਿਆ, ਦਿਲ ਤੇ।
ਇਹ ਪੁੱਤ ਮੇਰਾ ਹੈਗਾ,
ਨਾ ਬਾਈ ਮੈਂ ਤਾਂ ਚਾਚੇ ਦਾ
ਤੇਰਾ ਤਾਂ
ਜਿੰਨਾ ਟਾਈਮ ਮੈਂ ਨਹੀਂ ਨਾ ਰੋਕ ਕੇ ਦਿੰਦੀ।
ਆਹੋ, ਤਾਂ ਹੀ ਤਾਂ ਚਾਚੇ ਵਰਗੇ ਲੱਛਣ ਨੇ।
ਨਾ, ਮੈਂ ਤਾਂ ਚਾਚੇ ਦਾ। ਲੈ
ਅੰਦਰੋਂ ਨਹੀਂ ਨਾ ਤੇਰਾ, ਅੰਦਰੋਂ ਨਹੀਂ।
ਹਾਂ,
ਅੱਛਾ
ਦੱਲਾ
ਤਾਂ ਖਾਰੂ ਪਾ ਲਿਆ ਹੁਣ।
ਕੰਧ ਕੱਢਦੇ ਆ, ਉਹੀ ਬੋਲੀ ਜਾਨੀ ਔਰੇ ਮਿਸਤਰੀ ਆਉਂਦਾ ਲੈ।
ਕੰਧ ਕੱਢਦੇ ਆ ਭਾਈ, ਕਿਉਂ ਲੇਟ ਕਰਾਈ ਇਹਨੂੰ? ਮਿਸਤਰੀ
ਮੈਂ ਤਾਂ ਐ ਕਹਿਨੀ
ਉਹ ਕਿਹੜੀਆਂ ਕੰਧਾਂ ਕੱਢਦੇ ਇਹ, ਮਰੀ ਜਾਂਦੇ ਆ ਡਰਾਮੇਬਾਜ਼
ਆਉਂਦਾ ਦਿਹਾੜੀ।
ਪਰਾਂ ਹੋ, ਪਰਾਂ ਪਰਾਂ ਹੋ ਤੂੰ।
ਸਾਲੇ।
ਲਾ ਮੇਰੇ ਯਾਰ, ਕਿੰਨੇ ਦਾ ਇਹ ਭਾਈ ਡੂਢ ਗਜ ਦਾ ਤੁਹਾਡਾ ਇਹ ਪੀਤਾ?
ਹਾਂ
ਇਹ ਹਾਂ ਇਹ ਟੂੜ ਗਾਜ ਦਾ ਹੋਊਗਾ, ਇਹ
ਮੈਲਾ ਮੈਲਾ ਆਉਣ ਦੇ ਸਾਲਾ, ਕਿਹੜਾ ਮਿਸਤਰੀ ਆਊਗਾ, ਮੈਂ ਦੇਊ ਪਤਾ ਉਹਨੂੰ।
ਆਊਗਾ ਬਈ ਆਊਗਾ।
ਹਾਂ ਨਾ
ਮਿਸਤਰੀ ਸਿਕਿਉਰਿਟੀ ਦੇਤੀ ਕਹਿੰਦਾ।
ਕੋਈ ਨਾ ਕੋਈ ਨਾ, ਤੇਰੇ ਵਾਲੀ ਸਿਕਿਉਰਿਟੀ ਦੇਖ ਲੂੰ ਮੈਂ।
ਹਾਂ
ਚੰਗਾ
ਇੱਥੇ ਲਾਓ, ਇੱਥੇ ਲਾ,
ਚੱਲ ਚੱਲ ਚੱਲ
ਕੀ ਕਰਦੇ ਹੋ?
ਇੱਧਰ ਹੋ ਜਾ ਭਾਈ ਕੁੜੀਏ।
ਲੈ
ਕੰਜਰਖਾਨਾ ਕਰਦੇ ਆ ਭਾਈ, ਤੈਨੂੰ ਨਹੀਂ ਦੀਂਦਾ?
ਤਿੰਨ ਗਜ ਹੋ ਗਿਆ।
ਖੜ ਜਾ ਨਾ ਕੰਜਰਖਾਨੇ, ਇੱਕ ਮਿੰਟ
ਮੇਰੀ ਗੱਲ ਸੁਣ ਲੈ।
ਹਾਂ ਮਿੰਟ ਦੇ ਦੇ ਹੈ।
ਹਾਂ,
ਚਾਚੇ ਖੜ ਜਾ, ਐਂ ਤਾਂ ਮਿਲ ਲਾਂਗੇ। ਲੈ ਕੰਜਰਖਾਨਾ, ਕੰਜਰਖਾਨਾ ਨੂੰ ਅਸੀਂ ਉਰੇ ਆਰਕੈਸਟਰਾ ਲਵਾ ਲਈ
ਹੋਰ ਕੀ ਹੈ ਇਹ?
ਇਹ ਮੇਰੀ ਗੱਲ ਸੁਣੋ, ਤੂੰ ਫੂਕ ਲੈ, ਲੈ ਲੈ ਠੰਡੀ ਹਵਾ, ਲਵਾ ਲੈ ਏਸੀ, ਕਾਹਨੂੰ ਕੰਧਾਂ ਫੂਕਦਾ ਵਿਚਾਲੇ।
ਉਹ ਹਾਂ, ਤੂੰ ਦੱਸ ਦੇ।
ਹਾਂ
ਕਿਉਂ ਓਏ ਮੁੰਡਿਆ, ਤੇਰੀ ਚੱਲੂ ਹੁਣ, ਬੋਲਾ।
ਮੰਨ ਗਈ ਹੈ ਮੰਮੀ ਫਿਰ।
ਹਾਂ
ਹੈ।
ਹੋ ਗਈ ਸਿੱਧੀ।
ਉਹ ਸੋਡੇ ਵਰਗੇ ਕੰਜਰ ਨਹੀਂ ਹੈਗੇ, ਅਸੀਂ ਵੀ ਲੋਕਾਂ ਨੂੰ ਕੰਧਾਂ ਕੱਢ ਕੇ ਦਿਖਾਵਾਂਗੇ।
ਹਾਂ,
ਵੱਢ ਲਓ ਫਾਹਾ, ਪਰ ਹਾਂ ਇੱਕ ਗੱਲ ਦੱਸ ਦੇਣਾ ਮੈਂ, ਅੱਡ ਹੋਵਾਂਗੇ।
ਸ਼ਰਮ ਆਉਂਦੀ
ਆਪਦਾ ਆਪ ਗੱਲ ਸੁਣ ਲੈ ਮੇਰੀ,
ਐ ਕਰ, ਅੱਡ ਹੋਵਾਂਗੇ।
ਕੰਧ ਕੱਢੋ, ਕੰਧ ਕੰਧ ਕੱਢੋ।
ਹਾਂ,
ਕੋਈ ਕੰਧ ਨਹੀਂ ਕੱਢਣੀ। ਕੰਧ ਨਾ ਮੈਂ ਅੱਜ ਨਿਕਲਣ ਦੇਵਾਂ ਨਾ ਕੱਲ ਨਿਕਲਣ ਦੇਵਾਂ, ਠੀਕ ਹੈ?
ਫੇਰ ਇਹ ਕੀ ਅੱਡਪਣਾ ਹੈ?
ਬਸ ਰੋਟੀ ਆਪਦੀ ਅੱਡ ਲਾਓ, ਆਪਦਾ ਜਿਵੇਂ ਮਰਜ਼ੀ ਕਰੋ,
ਹੋਰ।
ਭਾਈ ਗੱਲ ਸੁਣੋ, ਗੱਲ ਸੁਣੋ, ਉਹ ਜਿਹੜਾ ਜਾਲੀ ਵਾਲਾ ਗੇਟ ਹੈ, ਜਾਲੀ ਵਾਲਾ ਗੇਟ ਹੈ,
ਏਸੀ ਲਵਾਓ, ਮੀਟਰ ਲਵਾਓ, ਬਸ। ਹਾਂ
ਹਾਂ
ਉਦੋਂ ਇੱਧਰ ਇੱਧਰ ਤਾਂ ਤੁਸੀਂ ਰਹੋਗੇ, ਉਦੋਂ ਇੱਧਰ ਇੱਧਰ ਅਸੀਂ,
ਠੀਕ ਹੈ।
ਹਾਂ,
ਰਸੋਈ ਸਾਂਝੀ ਹੈ,
ਬਸ ਠੀਕ ਆ। ਬਸ ਆਪਦੀ ਰੋਟੀ ਪਕਾਓ, ਆਪਦੀ ਖਾਓ, ਖੂਹ ਚ ਡਿੱਗੋ, ਖਾਤੇ ਚ ਡਿੱਗੋ, ਸਾਰਾ ਕੁਝ ਸਾਂਝਾ ਹੈਗਾ।
ਰਸੋਈ ਸਾਂਝੀ ਹੈ, ਰਸੋਈ ਸਾਂਝੀ ਹੈ, ਲੈਟਰਿੰਗ ਬਾਥਰੂਮ ਸਾਂਝਾ ਹੈ।
ਹਾਂ
ਸਭ
ਇੱਧਰ ਸਾਡੇ ਕਣੀ ਮੋਟਰ ਹੈ, ਜਦੋਂ ਮਰਜ਼ੀ ਚਲਾ ਲਿਓ, ਜਮਾ ਨਹੀਂ ਰੋਕਦੇ।
ਵੇ ਦੁਸ਼ਮਣਾ, ਸਾਰਾ ਕੁਝ ਸਾਂਝਾ ਹੈਗਾ।
ਹਾਂ,
ਫੇਰ ਕੀ ਅੱਡ ਹੋਏ ਦਾ ਫਾਇਦਾ ਹੋਇਆ?
ਹਾਂ, ਟਿਕ ਜਾ।
ਅੱਡ ਹੋਏ ਤੇ ਤਾਂ ਇਹ ਫਾਇਦਾ ਵੀ ਸਾਡੇ ਵਾਲੇ ਪਾਸੇ ਏਸੀ ਲੱਗੂ, ਤੁਸੀਂ ਕੂਲਰ ਚ।
ਭਾਈ, ਮੀਟਰ ਲੱਗੂਗਾ ਇਹਨਾਂ ਦਾ, ਬਿਮਾਰੀ ਦੇ ਪੈਸੇ ਇਹਨਾਂ ਤੇ ਲੱਗਣਗੇ।
ਹੀਟਰ ਨਹੀਂ ਬਾਈ, ਏਸੀ ਹੈ।
ਉਹ ਹੀਟਰ ਨਹੀਂ ਕਹਿੰਦਾ, ਮੀਟਰ ਕਹਿਣਾਗਾ। ਬਿੱਲ ਤੁਹਾਡਾ ਪਿਓ ਭਰੂਗਾ, ਮੈਂ ਨਹੀਂ ਭਰਦਾ ਭਰਦਾ, ਇਹੀ ਭਰੂ ਹੁਣ।
ਆ 40,000 ਏਸੀ ਤੇ ਲੱਗੂ, ਬਿੱਲ ਨਹੀਂ ਭਰ ਸਕਾਂਗੇ ਅਸੀਂ ਓਏ, ਤੈਥੋਂ ਮੰਗਾਂਗੇ।
ਭਰੀ ਜਾਓ, ਖੂਹ ਚ ਡਿੱਗਣਾ ਡਿੱਗੋ।
ਹਾਂ, ਨਾ ਖਿੱਚਾਂਗੇ ਆਪਾਂ ਤਾਂ ਮੇਰੇ ਯਾਰ, ਓਏ ਇੱਧਰ
ਹਾਂ
ਹੈ ਕੰਧ ਕੱਢ
ਟੱਪਿਆ ਕਰਨਗੇ ਯਾਰ।
ਹਾਂ,
ਬਈ, ਕੰਧ ਕੱਢਾਂਗੇ ਕੰਧ।
ਉਹੀ ਗੱਲ, ਏਸੀ ਵਾਲੇ ਜਾ ਕੇ ਬਹਿ ਜਾ ਕਰਨ।
ਕੰਧ ਨਾ ਅੱਜ ਨਿਕਲੇ ਯਾਰ, ਮੇਰੀ ਗੱਲ ਸੁਣ ਲਾ, ਨਾ ਕੱਲ ਨਿਕਲੇ।
ਕਢਾਈ ਦੇ ਕੰਧ।
ਜੇ ਤਾਂ ਖੁੰਡੇ ਬਣਾਉਣੇ ਆ ਲੱਤਾਂ ਦੇ ਤਾਂ ਸੱਦ ਲਓ ਮਿਸਤਰੀ, ਨਹੀਂ ਬਸ ਤੁਸੀਂ
ਐਂ ਕਰਦੇ ਆ, ਐਂ ਕਰਦੇ ਆ, ਐਂ ਕਰਦੇ ਆ, ਕੰਧ ਨਹੀਂ ਕੱਢਦੇ ਬਈ, ਕੰਧ ਜਮਾ ਨਹੀਂ ਕੱਢਦੇ।
ਹਾਂ,
ਆਹਾ ਗੇਟ ਹੈ ਜਿਹੜਾ, ਇਹਨੂੰ ਅਸੀਂ ਖੋਲਾਂਗੇ, ਚਾਹੇ ਤੁਸੀਂ ਗੱਡੀ ਟਪਾਉਣੀ ਹੈ ਚਾਹੇ ਟਰਾਲਾ, ਬਈ ਆਹ ਗੇਟ ਨਹੀਂ ਖੁੱਲੂਗਾ ਜਿੰਨਾ ਚਿਰ ਆਪਾਂ ਨਹੀਂ ਮਨਜ਼ੂਰੀ ਦਿੰਦੇ, ਉਹਨਾਂ ਨਾਲ ਆਪਾਂ ਨਹੀਂ ਖੋਲਦੇ
ਖੋਲ ਲਓ, ਬਸ ਖੋਲ ਲਓ, ਖੋਲ ਲਓ। ਉਹ ਵੀ ਸਾਡੇ ਵਾਲਾ ਵੀ ਖੋਲ ਲਿਆ ਕਰੋ, ਅਸੀਂ ਗੇਟ ਨੂੰ ਨਹੀਂ ਕਹਿੰਦੇ।
ਫਿਰ ਐਂ ਕਰ, ਉਹਨੂੰ ਬੁਲਾ ਓਏ,
ਹਾਂ,
ਹੈ।
ਵਰਕਸ਼ਾਪ ਵਾਲੇ ਨੂੰ, ਚਟਕਣੀ ਉਰਾਂ ਲਵਾਓ ਤੇ ਉਹ ਪਹਿਲੇ ਨਾਲ ਦੀ
ਹਾਂ ਹਾਂ, ਉਹ ਹਾਂ ਉਰਲੇ ਪਾਸੇ ਲਵਾ ਲੈ।
ਅੱਡ ਲਾ ਕੇ ਜਿੰਦਾ ਹੀ ਲੱਗਦਾ ਕਰਦੇ ਮੇਰੇ ਯਾਰ ਇਹਨੂੰ ਜਿੰਦਾ ਲਾ ਨਾ, ਅਸੀਂ ਤਾਂ
ਵੇ ਸਾਰੇ ਨੂੰ ਖੋਲ ਲਿਆ ਕਰਿਓ ਨਾ, ਲਹੂ ਪੀਓ ਤੁਸੀਂ। ਤੂੰ ਹੈ ਕਲਾ ਦੀ ਜੜ ਜਿੰਨਾ
ਮੈਂ ਲੈ ਦੇਖ ਲੈ, ਦੇਖ ਲੈ, ਮੇਰੇ ਵਾਲੀ ਮਾਂ ਮੈਨੂੰ ਕਹਿੰਦੀ
ਆਪਦੇ ਥਾਣੀ ਲੱਗਿਆ ਕਰਾਂਗੇ।
ਹਾਂ
ਤੂੰ ਐ ਕਲਾ
ਆ ਫੜਾ ਫੀਤਾ ਜਾ ਕੇ ਆਪਦਾ,
ਹਾਂ
ਫੀਤਾ ਦਾ ਦੇ ਦੇ।
ਮੇਰੀ ਗੱਲ ਤਾਂ ਸੁਣ ਲੈ, ਲਿਆਓ ਏਸੀ ਉਸੀ ਆਪਦਾ, ਚਾਹੇ ਪੰਜ ਚੱਕ ਲਿਓ ਸਾਡੇ ਬੰਦੇ।
ਹਾਂ ਲਿਆਵਾਂਗੇ, ਲਿਆਵਾਂਗੇ ਬਈ, ਫੀਤਾ ਦਾ ਸਾਡਾ ਹੈ, ਫੀਤਾ ਦਾ ਦੇ ਦੇ, ਅੱਡ
ਹਾਂ ਚੱਲ,
ਏ ਗੱਲ ਸੁਣੋ, ਗੱਲ ਸੁਣੋ, ਇੱਕ ਸਾਡਾ ਚੱਕ ਲਈ, ਡੈਡੀ ਕਹਿੰਦਾ ਪੰਜ ਚੱਕ ਲੇਂਗੇ, ਦੋ ਇਹ ਚੱਕ ਲੇਂਗੇ।
ਹੋ ਗਏ।
ਜਿੰਨੇ ਮਰਜ਼ੀ ਚੱਕ ਲਿਓ, ਅਸੀਂ ਨਹੀਂ ਕਿਸੇ ਕੰਜਰ ਨੂੰ ਰੋਕਦੇ, ਮਰੋ ਜਿਹਨੇ ਮਰਨਾ।
ਭਾਈ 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 ਮੇਰੀ ਗੱਲ ਸੁਣ ਲੈ, ਉਹ ਸਾਡੇ
ਹਾਂ, ਉਹ ਤੇਰੇ ਘਰ ਵਾਲੇ ਤੋਂ ਕਹਾ ਦੇ ਫੇਰ ਲਿਆਉਂਗਾ। ਤੂੰ ਉਧਰ ਚੱਲ, ਚੱਲ ਉਧਰ
ਕਣੀ ਨਹੀਂ ਹੈਗੇ ਬਾਈ। ਹਾਂ
ਹਟ ਜਾ ਡੈਡੀ, ਇੱਕ ਹੈ।
ਚੱਲ, ਲੈ ਕੇ ਚੱਲ ਇਹਨੂੰ, ਇਹਨੂੰ ਲੈ ਕੇ ਆ, ਮਰਨ ਦੇ ਇਹਨਾਂ ਨੂੰ।
ਆ ਚੱਲ, ਆ ਗਈ ਖੜੀ ਬਣ ਕੇ।
ਇਹ ਕੁੜੀਏ, ਇਹਨਾਂ ਨਾਲ ਕੋਈ ਨਾਤਾ ਨਹੀਂ ਹੈਗਾ। ਚੱਲ ਤੂੰ ਉਧਰ ਪੁੱਤ, ਚੱਲ ਪੁੱਤ, ਪੁੱਤ
ਮੈਂ ਤਾਂ ਸਲਾਹ ਕਰ ਲੈਣੀ ਸੀ।
ਤੂੰ ਕਰੀ ਪਈ ਆ ਸਲਾਹ, ਚੱਲ
ਚੱਲ ਚੱਲ ਚੱਲ। ਹਾਂ
ਚੱਲ, ਬਣ ਗਿਆ ਕੰਮ।
ਆ ਕੇ ਸਲਾਹਾਂ।
ਬਣ ਗਿਆ ਕੱਬ ਹੈ।
ਹਾਂ
ਚਲੋ ਫਿਰ ਮੇਰੀ ਗੱਲ ਸੁਣੋ, ਸ਼ੀਸ਼ੇ ਦੀ ਜਾ ਕੇ ਨਾ ਏਸੀ ਲਿਆਓ,
ਉਹ ਯਾਰ ਚਾਚੇ ਐਸੀ ਤਾਂ
ਹਾਂ,
ਗਰਮੀ ਵਾਲੀ ਹੋ ਰਹੀ ਹੈ।
ਐਸੀ ਆ, ਤੇਰਾ ਫੀਤਾ ਪੜ ਗਿਆ ਲੜਾਈ ਚੋਂ
ਚੱਲ ਕੋਈ ਨਾ, ਭਲਾ ਫੀਤੇ ਤਾਂ ਹੋਰ ਆ ਜਾਣਗੇ।
ਚੱਲ ਕੋਈ ਨਾ, ਹੋ ਲਿਆਵਾਂਗੇ ਮੰਡੀੋਂ ਫੀਤਾ।
ਹਾਂ,
ਹੈਂ।
ਕੀ ਨਾਮ ਤੇ ਲੈਂਦੇ ਨੇ ਕੁੜੇ? ਆ ਲਿਆਵਾਂਗੇ ਤੇਰਾ,
ਫੀਤੇ ਨੂੰ ਮੈਂ ਕਿਹੜਾ ਸੂਟ ਸੀਂਦੀ ਆ, ਤਾਂ ਉਹ ਰੱਖਿਆ ਦੀ ਐਮਰਜੈਂਸੀ ਨੂੰ।
ਇਹਦਾ ਆਪਣੀ ਕੰਮ ਆਉਣਾ ਸੀ, ਇਸੇ ਨੇ ਦਵਾਇਆ ਸੀ।
ਹਾਂ ਮੇਰੀ ਗੱਲ ਸੁਣ, ਤੂੰ ਉਹਨੂੰ ਜਾਂਟੇ ਨੂੰ ਰੇੜੀ ਵਾਲੇ ਨੂੰ ਫੋਨ ਕਰ, ਰੇੜੀ ਚ ਲਿਆਵਾਂਗੇ ਏਸੀ ਫਿਰ।
ਹਾਂ, ਰੇੜੀ ਚ ਤਾਂ ਲਿਆਵਾਂਗੇ, ਫਿੱਟ ਤਾਂ ਕਰ ਲਈਏ ਕੁੜੇ। ਕੰਪਨੀ ਦੱਸ ਕਿਹੜੀ ਲੈਣੀ ਆ?
ਉਹ ਮੈਂ ਉਦੋਂ ਦੱਸਿਆ ਤਾਂ ਹੈਗਾ ਤੀ।
ਕਿਹੜੀ ਲੈਣੀ ਦੱਸਾਂ?
ਲਿਟਸਨ ਦਾ ਕਹਿੰਦੀ ਸੀ।
ਨਹੀਂ, ਆਹ
ਹਾਂ,
ਤੂੰ ਕਿੱਥੋਂ ਲੜਸਣ ਕਹਿਣੀ ਸਿੱਖ ਗਿਆ?
ਮਾਸਟਰ ਬੂਸੀ ਦਾ ਨੀ ਕਿਹੜਾ ਤੀ ਉਹ।
ਹੈ, ਉਹ ਕੁੱਤੇ ਨਹੀਂ ਹੁੰਦੇ।
ਉਹ ਮਾਸਟਰ ਉਹ ਤਾਂ ਕੋਈ ਨਹੀਂ, ਉੱਥੇ ਜਾ ਕੇ ਪੁੱਛ ਲਾਂਗੇ ਨਾ। ਤੂੰ ਬਈ ਉਹ ਕਿੱਥੋਂ ਕਹਿਣਾ ਸਿੱਖ ਗਿਆ ਆਹ ਜਿਹੜਾ ਤੂੰ ਹੁਣ ਕਿਹਾ ਤੀ?
ਲਿਸਨ।
ਹਾਂ।
ਅੱਜ ਸੁਣਿਆ ਬੋਲਦੇ ਨੇ ਇਹ, ਗੱਲਾਂ ਕਰਦੇ ਨੇ ਜਵਾਕ।
ਮੈਨੂੰ ਤਾਂ ਪਤਾ ਵੀ ਨਹੀਂ ਕੀ ਹੁੰਦਾ।
ਲੜਸਣ।
ਹਾਂ।
ਮੇਰੀ ਗੱਲ ਸੁਣ ਲੈ ਚਾਚੇ, ਤੂੰ ਵਿਗੜਦਾ ਲੱਗਦਾ ਮੈਨੂੰ, ਤੂੰ ਸੁਧਰ ਜਾ।
ਨਹੀਂ ਮੇਰਾ ਯਾਰ, ਮੈਂ ਤਾਂ ਸੁਣਦਾ ਉਹੀ ਮੇਰੇ ਯਾਦ ਯਾਦ ਰਹਿ ਜਾਂਦੀ।
ਹੁਣ ਆਪਸ ਚ ਨਾ ਲੜੋ, ਏਸੀ ਲਿਆਓ ਜਾ ਕੇ।
ਚੱਲ।
ਨਾਲੇ ਮੇਰੀ ਗੱਲ ਸੁਣੋ, ਉਹਨੂੰ ਰਿਕਸ਼ੇ ਵਾਲੇ ਨੂੰ ਕਹਦੇ ਵੀ ਹੌਲੀ ਹੌਲੀ ਲਿਆਵੇ, ਕਿਤੇ ਸਕ੍ਰੈਚ ਪਵਾ ਦੇ।
ਏਸੀ ਤਾਂ ਹੌਲੀ ਹੌਲੀ ਲੱਗੂ। ਤੂੰ ਲੱਡੂ ਤੂੰ ਬਣਾ ਲੈ ਇੱਥੇ, ਪੂੜੇ ਪਾੜੇ ਲਾ ਦੇ, ਤੂੰ ਦੇਖੀ ਤੂੰ ਏਸੀ ਚੱਲਦਾ।
ਹਾਂ, ਡੱਬਾ ਵੀ ਫੜ ਲਿਆ ਇੱਕ ਨਾਲ।
ਹਾਂ, ਡੱਬਾ ਫੜ ਦੇ ਮੈਂ
ਹਾਂ।
ਕਿ ਦੂਜਾ?
ਓਏ ਦੂਜਾ।
ਅੱਛਾ ਅੱਛਾ, ਉਹ ਧਾਰ ਦੇ ਵਾਲਾ ਕਹਿੰਦੀ ਆ।
ਓਏ ਮਠਿਆਈ ਵਾਲਾ, ਮਠਿਆਈ ਵਾਲਾ, ਦੂਜਾ ਨਹੀਂ, ਦੂਜਾ ਨਹੀਂ। ਉਹ ਕਾਹਨੂੰ ਬੋਲਦਾ ਹੁੰਨਾ ਹੈ?
ਲਿਆਵਾਂ ਲਿਆਵਾਂਗੇ। ਬਣੀ ਬਣੀ ਨਹੀਂ ਉਹ ਆਪਣੇ ਵਾਲੀ ਹਜੇ।
ਰਾਤ ਨੂੰ ਮੇਰੇ ਓਏ ਰਾਤ ਨੂੰ ਮੇਰੇ ਗਲ ਪਾਈ ਜਾਂਦੀ ਐ ਵੀ ਤੂੰ ਚਾਚੇ ਨਾਲ ਰਹਿ ਕੇ ਵੀ ਨੇ ਦਾਰੂ ਦਾ ਤਾਂ ਨਾਂ ਨਹੀਂ ਲੈਣਾ। ਉਹ ਤਾਂ ਆਪਾਂ ਖੇਤ ਪੀਆ ਕਰਾਂਗੇ ਜਿੱਦੇ ਖੇਤ ਰਿਹਾ ਕਰਾਂਗੇ।
ਕੋਈ ਨੀ, ਉਹ ਅੱਗ ਪੈਂਦੀ ਆ ਠੰਡੀ ਜਿਹੀ ਪੀਵਾਂਗੇ ਓਏ।
ਹੈ ਬੀਅਰ ਓਏ, ਹੈ ਬੀਅਰ ਆ ਓਏ ਚਾਚਾ।
ਹਾਂ ਚੱਲ।
ਆਹ ਇੱਕ ਗੱਲ ਹੋਰ ਹੈ, ਏਸੀ ਵਾਲਿਆਂ ਨੂੰ ਐਂ ਕਹਿ ਦਾਂਗੇ ਵੀ ਏਸੀ ਤੁਹਾਡੇ ਤੋਂ ਲੈ ਕੇ ਆਨੇ, ਇੱਕ ਇੱਕ ਬੀਅਰ ਸਾਨੂੰ ਦਵਾਓ ਬਈ।
ਹਾਂ, ਦੇ ਦੇਣਗੇ ਉਹ।
ਹੈ ਜੇ ਮੰਨ ਗਏ ਤਾਂ ਕੀ ਹੁੰਦਾ।
ਐਂ ਕਹਾਂਗੇ ਉਹ ਚਾਹ ਦਾ ਨਾਂ ਲੈਂਦੇ ਹੁੰਦੇ ਨੇ ਓਏ, ਭੈਣ ਮਰਾਵੇ ਕਹਿੰਦਾ ਅੱਗ ਪੈਂਦੀ ਆ ਚਾਹ ਦਾ।
ਹਾਂ, ਨਾਲੇ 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 ਏਸੀ 'ਚ ਠੰਡੀ ਕਰਦੇ ਨੇ। ਮੈਂ ਸੁਣਿਆ ਕਹਿੰਦੇ ਇੱਕ ਏਸੀ ਹੋਰ ਵੀ ਹੁੰਦਾ ਚਾਚੇ, ਕਹਿੰਦੇ ਵੀ ਤੁਸੀਂ ਦਾਰੂ ਲਿਆਓ, ਕਹਿੰਦੇ ਵੀ ਉਹਦੇ 'ਚ ਏਸੀ 'ਚ ਕਰ ਧਰ ਕੇ ਤੁਸੀਂ ਠੰਡੀ ਕਰ ਸਕਦੇ ਹੋ ਵਿੱਚੇ।
ਕਿਹੜਾ? ਹੈਂ? ਅੱਛੇ ਮੇਰੇ ਯਾਰ।
ਹਾਂ, ਨਾ ਵਾਰ ਫਿਰ ਉਹਨਾਂ
ਨਾ ਬਰਫ਼ ਦੀ ਲੋੜ ਆ। ਮੇਰੇ ਸਾਲਕਣੇ ਨੂੰ ਫਰਿੱਜ ਇਹਨਾਂ ਨੂੰ ਸਮਾ ਦੀ ਆਪਾਂ ਨੇ ਕੀ ਹੈ।
ਨੂੰ ਉਹ ਪੁੱਛਾਂਗੇ, ਜੇ ਉਹ ਏਸੀ ਮਿਲ ਗਿਆ ਆਪਾਂ ਨੂੰ ਠੰਡੀ ਕਰਨ ਵਾਲਾ, ਫਿਰ ਆਪਾਂ ਖੋਲ ਕੇ ਵਿੱਚ ਉਹਦੇ ਦਾਰੂ ਧਰ ਦਿਆ ਕਰਾਂਗੇ।
ਹਾਂ ਹਾਂ
ਜਦੋਂ ਠੰਡੀ ਹੋ ਗਈ ਰਾਤ ਨੂੰ, ਜਦੋਂ ਤੇਰੀ ਨੂੰਹ ਸੌਂਗੀ, ਉਦੋਂ ਲਾ ਲਿਆ ਕਰਾਂਗੇ ਪੇਗਾ,
ਹਾਂ, ਇਹ ਵੀ ਗੱਲ ਠੀਕ ਹੈ ਨਾ ਵਾ ਇਹਦੀ ਲੋੜ ਫਰਿੱਜ ਜੇ ਦੀ।
ਹੈਨਾ? ਇਹਨਾਂ ਨੂੰ ਕਹਿ ਦਾਂਗੇ ਵੀ ਚੱਕੋ।
ਉਹਦਾ ਆਪਾਂ ਡਬਲ ਬਿੱਲ ਕਾਹਨੂੰ ਭਰਨਾ ਕੰਜਰ ਦਾ, ਫਰਿੱਜ ਇਹਨਾਂ ਨੂੰ ਦੇ ਦਾਂ ਆਪਾਂ ਨੂੰ ਤਾਂ ਏਸੀ ਵਾਧੂ ਆ ਵਿੱਚ ਸਾਰਾ ਕੁਛ ਹੈ।
ਹਾਂ, ਵਿੱਚੇ ਬਰਫ ਜਮਾਇਆ ਕਰੂ। ਆ ਜਾ।
ਆ ਜਾ।
ਹੈਂ, ਮੇਰੇ ਕਮਰੇ 'ਚ ਏਸੀ ਲਵਾਤਾ, ਕਿੰਨਾ ਵਧੀਆ ਚਾਚਾ ਤਾਂ। ਚਾਚਾ, ਚਾਚਾ,
ਹਾਂ,
ਓਹੋ, ਸੁੱਤਾ ਪਿਆਗਾ।
ਅੱਧੀ ਰਾਤ ਕੀ ਹੋ ਗਿਆ? ਚੋਰ ਚੱਪਾ ਆ ਗਿਆ ਕੋਈ?
ਅੱਧੀ ਰਾਤ ਨਹੀਂ ਹੈਗੀ, ਦੁਪਹਿਰਾ ਹੈ, ਦੁਪਹਿਰਾ ਦਿਨ ਹੈ।
ਪੈਰਾ ਕਿੱਥੋਂ ਹੋ ਗਿਆ? ਇਦੂ ਪਹਿਲਾਂ ਹੁਣ ਤਾਂ ਸੁੱਤਿਆ ਹਜੇ।
ਉਹ ਦੇਖ, ਉਹ ਦੇਖ, ਦੁਪਹਿਰਾ ਹੈਗਾ, ਦਿਨ ਐਡਾ ਚਿੱਟਾ।
ਗੱਲ ਤਾਂ ਪੱਕੀ ਐ, ਸਿਰ ਤੇ ਆ ਗਿਆ ਸੂਰਜ ਮੁੰਡਿਆ।
ਹਾਂ,
ਓਏ ਖੜਾ ਹੋ।
ਐ ਕਰੋ ਚਾਚਾ, ਬਾਹਰ ਵਗ ਜਾਓ ਹੁਣ, ਇੱਥੇ ਮੈਂ ਪਾਉਂਗੀ।
ਮੈਂ ਕਿਉਂ ਨੇੜਿਓਂ ਲੱਗਦੀਆਂ, ਆਪਦੇ ਘਰੇ ਚਲੋ ਉਧਰ ਆ।
ਮੇਰਾ ਕਮਰਾ ਇਹ, ਭੁੱਲ ਗਏ?
ਤੇਰਾ ਤੂਰਾ ਕੋਈ ਨਹੀਂ, ਸਾਨੂੰ ਵੰਡ ਚ ਆਇਆ, ਇਧਰਲੀ ਸਾਈਡ ਆਈਏ ਸਾਨੂੰ।
ਕੀ ਹੋ ਗਿਆ ਭਾਬੀ, ਕਿਉਂ ਤੜਕੀ ਤੜਕੀ?
ਬਾਹਰ ਜਾਓ, ਮੇਰਾ ਕਮਰਾ ਇਹ, ਜਾਓ ਬਾਹਰ।
ਲੈ ਸੁਣ ਲੈ ਗੱਲ,
ਦੋਨੇ ਜਾਣੇ ਪਈ ਨੇ ਮੌਜਾਂ ਨਾਲ।
ਕਿਹੜਾ ਕੰਜਰ ਕਹਿੰਦਾ ਤੇਰਾ ਕਮਰਾ ਹੈ?
ਮੇਰੇ ਬੈੱਡ ਨੇ ਇਹ, ਮੇਰੇ ਬੈੱਡ ਇਹਨਾਂ ਤੇ ਪਏ ਹੋ।
ਬੈੱਡ ਬਾਈ ਤੇਰੇ ਹੋ ਸਕਦੇ ਨੇ ਉੱਧਰ, ਜੇ ਸਾਡੇ ਬੈੱਡ ਲੱਗੇ ਨੇ ਉੱਤੇ ਪੈ ਜਾਇਆ ਕਰੋ।
ਐ ਕਿਵੇਂ ਪੈ ਜਾ ਕਰੋ ਬਈ? ਮੈਂ ਤਾਂ ਮੇਰੇ ਬੈੱਡਾਂ ਤੇ ਪਾਉਂਗੀ।
ਆਏ ਬਾਈ, ਕੋਈ ਗੱਲ ਨਹੀਂ।
ਕਾਹਨੂੰ ਤੜਕੇ ਬਿੱਡ ਬਦਲ ਲਾਂਗੇ ਓਏ, ਬਿੱਡ ਬਦਲ ਲਾਂਗੇ ਤੜਕੇ ਤੇਰੇ ਲਈ।
ਹਾਂ ਹਾਂ, ਬੈੱਡ ਵਾਲੇ ਅੱਜ ਦਾ ਦਿਨ ਸਾਰੋ,
ਐ ਕਿਵੇਂ ਫਿਰ? ਇਸ ਦਾ ਮੇਰੇ ਕਮਰੇ 'ਚ ਰਹੂਗਾ। ਹਾਂ,
ਅੱਜ ਦਾ ਦਿਨ ਸਾਰੋ।
ਕਿ ਫੇਰ ਕਮਰਾ ਤਾਂ ਸਾਡਾ ਏ।
ਆ ਕੇ
ਤੁਹਾਨੂੰ ਪਹਿਲਾਂ ਹੀ ਸਾ ਆ ਗਿਆ, ਸਾਨੂੰ ਉਰਲਾ ਆ ਗਿਆ।
ਐ ਕਿਵੇਂ ਆ ਗਿਆ? ਮੈਂ ਨਹੀਂ ਆਪਦਾ ਰੂਮ ਦਿੰਦੀ ਕਿਸੇ ਨੂੰ, ਮੈਂ ਨਹੀਂ ਦਿੰਦੀ।
ਉੱਥੇ ਗੇਟ ਕੋਲੇ ਤੇਰੇ ਸਹੁਰੇ ਨਾਲ ਕਰ ਬਈ ਗੱਲ ਜਾ ਕੇ,
ਅਸੀਂ ਤਾਂ ਏਸੀ ਦਾ ਪੱਟ ਲਾਂਗੇ ਫਿਰ।
ਤੁਸੀਂ ਕਰੋ ਬਈ ਗੱਲ, ਮੇਰਾ ਤਾਂ ਰੂਮ ਇਹੀ ਹੈ, ਮੈਂ ਤਾਂ ਇਹੀ ਰੱਖੂੰਗੀ।
ਤੇਰੇ ਡੈਡੀ ਨਾਲ ਕਰ ਬਈ ਗੱਲ ਜਾ ਕੇ। ਮੇਰਾ ਤਾਂ ਇਹ ਆ ਹੁਣ ਡੈਡੀ।
ਐ ਕਿਵੇਂ ਬਈ?
ਐ ਕਿਵੇਂ, ਹੋਰ ਕਿਵੇਂ ਹੁੰਦਾ ਹੁੰਦਾ?
ਆਏ
ਹਾਏ ਬੂ ਮੈਂ ਮਰ ਜਾ, ਮੇਰਾ ਤਾਂ ਕਮਰਾ ਵੀ ਗਿਆ, ਮੈਂ ਕਿੱਥੇ ਜਾਊਂਗੀ ਹੁਣ?
ਤੇਰੇ ਘਰ ਵਾਲੇ ਨਾਲ ਗੱਲ ਕਰ ਬਈ।
ਉਹ ਕਮਰੇ ਨਹੀਂ ਹੈਗੇ, ਸਵਾਤਾਂ ਨੇ।
ਹਾਂ, ਮੈਂ ਮੇਰੇ ਘਰ ਨਾਲ ਕਰਦੀ ਹਾਂ ਗੱਲ, ਕੋਈ ਨਾ ਫਿਰ।
ਹਾਂ, ਮੇਰੀ ਗੱਲ ਸੁਣ ਲੈ, ਮੇਰ ਮੂਰ ਨਹੀਂ ਮਾਰੀ ਤੂੰ, ਕੋਈ ਸੁਲਾ ਸਫਾਈ ਵਾਲੀ ਗੱਲ ਕਰ।
ਹਾਂ, ਪੈ ਕੇ ਮੌਜਾਂ ਨਾਲ ਮੇਰ ਮਾਰ ਕੇ ਮੇਰੇ ਕਮਰੇ 'ਚ ਹੈ।
ਜੇ ਊਂ ਘਾਟਾ ਸੌਣਾ ਤੂੰ ਸੌਂ ਜਾ, ਘਾਟੇ ਵਾਸਤੇ ਕਿ ਨਹੀਂ ਚੱਲ। ਹਾਂ
ਕਾਨੂੰ ਯਾਰ, ਉਹੀ ਗੱਲ ਹੈ, ਘੰਟੇ ਵਾਲੀਆਂ ਵੀ ਨਹੀਂ ਹੈਗੀਆਂ, ਇਹ ਲੱਛਣ ਨਹੀਂ ਇਹਨਾਂ ਦੇ।
ਐ ਕਿਉਂ?
ਹਾਂ
ਐ ਕਿਉਂ ਲੱਛਣ ਸਾਡੇ ਕਿਵੇਂ ਮਾੜੇ ਹੋ ਗਏ?
ਹਾਂ,
ਹਾਂ, ਤੂੰ ਕਦੇ ਵੀਰ ਭਾਈ ਨਾਲ ਕਹਿ ਕਹਦੇ ਵੀ
ਹਾਂ,
ਉਹ ਤਾਂ ਨਾ ਨਾ ਸੌਂ ਜਾ, ਨਾ ਨਾ
ਚਾਚਾ ਮੈਂ ਕੀ ਐਂ ਕਹਿੰਦਾ ਸੀ ਵੀ ਚੱਲ ਮੈਨੂੰ ਪੈ ਜਾਂਦੇ।
ਚੱਲ ਚਾਚਾ, ਚੱਲ ਐਂ ਕਰੋ ਹੈ, ਹੁਣ ਮੈਂ ਵਧੀਆ ਪਿਆਰ ਨਾਲ ਗੱਲ ਕਰਦੀ ਹਾਂ, ਜਾਂ ਵਗ ਜਾਓ
ਨਾ, ਉਹ ਤਾਂ
ਹੁਣ ਨਹੀਂ
ਪਿਆਰ ਨਾਲ ਵਗ ਜਾਓ।
ਹਾਂ, ਐਡਾ ਕੂੜਾ ਨਹੀਂ।
ਚਾਚਾ ਮੰਨਦਾ। ਹਾਂ, ਐਡਾ ਕੂਲੇ ਨਹੀਂ ਹੈਗੇ ਅਸੀਂ।
ਚਾਚੇ ਨੇ ਬਥੇਰੇ ਮੇਲਿਆਂ 'ਚ ਛੱਤਰ ਖਾਦੇ ਨਹੀਂ ਆਏ ਹੁਣ।
ਹਾਂ, ਠੀਕ ਨਹੀਂ, ਪੁੱਠੀਆਂ ਗੱਲਾਂ ਮੇਰਾ ਸਾਕ ਨਾ।
ਚੱਲ ਕੋਈ ਨਾ ਚਾਚਾ, ਐਂ ਤਾਂ ਮੈਨੂੰ ਵੀ ਪਤਾ ਹੀ ਹੈ, ਪਤਾ ਮੈਨੂੰ ਵੀ। ਚੱਲ ਕੋਈ ਨਾ, ਕੋਈ ਨਾ। ਹੋਰ
ਆਏ ਕੀ ਪਤਾ ਐ ਤੂੰ ਹੀ ਹੋ ਕਹਿੰਦੀ ਤੇਰੇ ਘਰ ਆਏ ਨੂੰ ਦੇਖ ਲੈ ਕਿੱਥੇ ਫਿਰਦਾ, ਉਹ ਨਾ ਕਿਸੇ ਮਗਰ ਫਿਰਦਾ ਉਹ ਪੂਜਾ ਲੈਂਦਾ।
ਕੰਮ ਤੇ ਗਿਆ ਹੋਇਆ ਹੈ, ਕੰਮ ਤੇ। ਤੇਰੇ ਵਰਗਾ ਵਿਹਲਾ ਨਹੀਂ ਵੀ ਉਰੇ ਬੈੱਡਾਂ ਤੇ ਪਿਆ
ਫਿਰ ਤੂੰ ਉਹਦੇ ਨਾਲ
ਅਸੀਂ ਤਾਂ ਵਿਹਲੇ ਬਹਿ ਕੇ
ਮੌਜਾਂ ਨਾਲ।
ਅੱਜ ਤਾਂ ਵਿਹਲੇ ਆ ਬਾਈ, ਵਿਹਲੇ ਐਸ਼ ਕਰਦੇ ਆ, ਨਜ਼ਾਰੇ ਲੈਂਦੇ ਆ।
ਖਾਵਾਂਗੇ। ਹਾਂ,
ਹੈਂ,
ਮੈਨੂੰ ਨਜ਼ਾਰੇ ਨਜ਼ਾਰੇ ਕਿਸੇ ਦੇ ਕਮਰੇ 'ਚ ਆ ਕੇ ਨਜ਼ਾਰੇ ਲੈਣੇ ਹੋ ਤੁਸੀਂ। ਹਾਂ, ਮੇਰੇ ਰੂਮ ਤੇ ਮੇਰ ਮਾਰ ਲਈ।
ਕਿਸੇ ਦੇ ਕਮਰੇ 'ਚ ਨਹੀਂ, ਵੰਡ 'ਚ ਆਇਆ, ਵੰਡ 'ਚ ਆਇਆ ਕਮਰਾ।
ਵੰਡ ਚਾਹੇ ਫਿਰ ਮੈਂ ਕੀ ਕਰਾਂ, ਮੈਂ ਕਿੱਧਰ ਜਾਵਾਂ?
ਸਾਡੇ ਤਾਂ ਗੋਡੇ ਘਸ ਗਏ ਜਿਹਨੇ ਪਾਇਆ, ਇਹ ਕੱਲ ਆ ਕੇ ਕਹਿੰਦੀ ਮੇਰੀ ਕਮਰਾ ਬਣ ਗਿਆ।
ਹਾਂ,
ਲੈ, ਸਾਡਾ ਕੋਈ ਹੱਕ ਹੀ ਨਹੀਂ।
ਨਾ ਫਿਰ ਮੈਂ ਕਿੱਧਰ ਜਾਊਂਗੀ ਹੁਣ, ਐ ਦੱਸੋ।
65 ਸਾਲ ਨੂੰ ਹੋ ਗਿਆ।
ਜਿੱਦਾਂ ਏਸੀ ਲਵਾਉਣ ਦੀ ਗੱਲ ਤੀ, ਉਹਦੇ ਸਾਡੇ ਨਾਲ ਨਹੀਂ ਲੱਗੀ।
ਹਾਏ, ਲੱਗੀ ਤਾਂ ਹੈਗੀ ਸੀ, ਮੈਂ ਤਾਂ ਤੁਹਾਡੇ ਨਾਲ ਸੀ।
ਫਿਰ ਬਾਈ ਤੇਰੇ ਘਰ ਵਾਲਾ ਨਹੀਂ ਲੱਗਿਆ ਉਹਨੂੰ ਗੱਲ ਕਰ।
ਫਿਰ ਉਹ ਨਹੀਂ ਲੱਗਿਆ ਹੈਗਾ, ਮੈਂ ਤਾਂ ਤੁਹਾਡੇ ਨਾਲ ਸੀ, ਮੈਂ ਤਾਂ ਪ੍ਰੀਤ ਨਾਲ ਵੀ ਗੱਲ ਕਰੀ ਸੀ ਮਾਂ, ਮੈਂ ਤਾਂ ਤੁਹਾਡੇ ਨਾਲ ਹੀ ਆ।
ਫਿਰ ਜਾਂ ਤੇਰੇ ਘਰ ਵਾਲੇ ਨੂੰ ਛੱਡ ਕੇ ਆ ਜਾ ਇੱਧਰ।
ਹੁਣ ਤੇਰੇ ਬਾਪੂ ਤੋਂ ਲਵਾਉ ਭਾਈ, ਦੇਖ ਹੈ
ਹਾਂ, ਤੇਰੇ ਡੈਡੀ ਜੀ ਤੋਂ ਲਵਾਓ ਬਾਈ, ਸਾਡਾ ਤਾਂ ਇਹ ਆ ਹੁਣ।
ਡੈਡੀ ਜੀ ਨਹੀਂ ਲਵਾਉਂਦੇ ਹੈਗੇ, ਚਾਚਾ ਵਧੀਆ ਹੈਗਾ। ਮੈਂ ਤਾਂ ਚਾਚਾ ਤੇਰੇ ਕਣੀ ਸੀ ਉੱਥੇ ਵੀ।
ਕਾਹਨੂੰ ਦੇਖਿਆ ਹੈ ਜੇ ਮਿੱਠੀਆਂ ਮਾਰਦੀ।
ਓ
ਹਾਂ, ਵਾਲੀ ਮਿੱਠੀ ਆ ਓਏ।
ਹਾਏ,
ਹਾਂ, ਆ ਹੁਣ ਤਾਂ ਕਹਿੰਦੀ ਮੇਰੇ ਕਮਰੇ 'ਚ ਉੱਠ ਕੇ ਵਗ ਜਾਓ,
ਫਿਰ ਹੋਰ ਕੀ ਕਰਾਂ, ਤੁਸੀਂ ਮੇਰੇ ਕਮਰੇ 'ਚ ਪਏ ਹੋਗੇ, ਮੈਂ ਤਾਂ ਹੋਰ ਕਹੂੰਗੀ ਚਾਚਾ।
ਕਮਰੇ 'ਚ ਵਗ ਜਾਓ ਤੂੰ। ਅਸੀਂ ਆਪੀ ਵਗ ਜਾਂਦੇ, ਇੱਥੇ ਬਹਿ ਜਾਂਦੀ ਆ ਕੇ।
ਫਿਰ ਮੈਂ ਐਂ ਕਰਦੀ ਆ,
ਹਾਂ,
ਚਾਚਾ ਬੋਲਣਾ।
ਮੈਂ ਤੁਹਾਡੇ ਕਮਰੇ ਐਂ ਕਰਦੀ ਆ ਚਾਚਾ।
ਸੋ ਜੀ ਫਿਰ
ਗੱਲ ਤਾਂ ਸੁਣ ਲੈ ਮੇਰੀ, ਮੈਂ ਤੁਹਾਡੇ ਕਣੀ ਆ, ਮੈਂ ਉਹਨਾਂ ਕਣੀ ਨਹੀਂ ਹੈਗੀ, ਮੈਂ ਮੰਜਾ ਡਾਲਿਆ ਕਰੂੰਗੀ।
ਨਾ, ਅਸੀਂ ਤੇਰੇ ਕਰੀਏ ਨਹੀਂ ਜਦੋਂ।
ਕਿੱਥੇ ਮੰਜਾ ਡਾਲਿਆ ਕਰੇਂਗੀ?
ਆਓ ਰੇ,
ਮੈਂ ਤੇ ਪ੍ਰੀਤ ਬੈੱਡ ਤੇ ਪੈਂਦੇ ਆ ਬਾਈ, ਚਾਚਾ ਉੱਥੇ ਮੰਜੇ ਤੇ ਪੈਂਦਾ ਹੈ।
ਲੈ
ਫਿਰ ਇੱਧਰ ਡਾਲਿਆ ਕਰੂੰ, ਆਓ ਰੇ।
ਆ ਇੱਧਰ ਆਏ ਥਾਂ ਨਹੀਂ ਹੈਗੀ ਸਾਡੀ, ਨਮਾਰੀ ਨਹੀਂ ਖੁੱਲਦੀ।
ਨਾ,
ਲੈ ਦੇਖੀ, ਰਾਤ ਰਾਤ ਨੂੰ ਪੈ ਜਾ ਕਰਨ ਦੇ। ਚੱਲ
ਨਾ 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 ਨਾ, ਕੋਈ ਲਿਹਾਜ਼ ਨਹੀਂ ਵੀ ਆਪਦਾ ਆਪ ਲਿਓ ਨਾ।
ਇਹ ਤਾਂ ਫਿਰ ਗਲਤ ਗੱਲ ਹੈ, ਜਮਾ ਵੀ ਲਿਹਾਜ਼ ਨਹੀਂ ਹੈਗੀ। ਮੈਂ ਤਾਂ ਤੁਹਾਡੀ ਮੇਰ ਕਰਾਈ,
ਸੌਂ ਜਾ ਯਾਰ, ਕੰਨ ਖਾਈ ਜਾਂਦੀ ਐ।
ਸੌਂ ਜਾ ਯਾਰ,
ਮੈਂ ਤਾਂ ਤੁਹਾਡੀ ਇੰਨੀ ਮੇਰ ਕਰਾਈ ਸੀ ਚਾਚਾ, ਹੈ ਤੁਸੀਂ ਤਾਂ ਬਦਲ ਗਏ, ਬਦਲ ਗਏ ਤੁਸੀਂ ਤਾਂ।
ਸਾਨੂੰ ਤਾਂ ਲੋੜ ਹੀ ਨਹੀਂ ਮੇਰ ਦੀ। ਨਾ, ਸਾਨੂੰ ਤਾਂ ਕੋਈ ਲੋੜ ਨਹੀਂ ਭਾਈ।
ਕੋਈ ਨਾ ਚਾਚਾ, ਕੋਈ ਨਾ, ਕਦੇ ਤਾਂ ਮੈਂ ਕੰਮ ਆਉਂਗੀ ਤੁਹਾਡੇ, ਯਾਦ ਕਰੂੰਗੀ ਮੈਨੂੰ ਵੀ। ਹਾਂ,
ਕਾਹਨੂੰ ਆਉਂਦਾ ਭਾਈ, ਇੱਧਰਲਾ ਪਰਿਵਾਰ ਕੋਈ ਕੰਮ ਨਹੀਂ ਆਉਂਦਾ ਸਾਡੇ ਤਾਂ।
ਐ ਕਿਵੇਂ ਨਹੀਂ ਆਉਂਦਾ ਹੈਗਾ? ਲੈ ਦੇ ਲਾਓ, ਲੱਗ ਗਿਆ ਖਰਾੜੇ ਮਾਰਨ, ਮੈਂ ਬੁਲਾ ਕੇ ਲਿਆਉਣੀ ਆ ਪ੍ਰੀਤ ਨੂੰ, ਕੋਈ ਨਾ। ਹਾਂ, ਦੇਖ ਦੇਖ ਕਿਵੇਂ ਤੇ ਪਏ ਨੇ।
ਹਲੇ ਤਾਂ ਖਰਾੜੀ ਮਾਰੇ ਨੇ ਭਰਜਾਈ, ਹਲੇ ਤਾਂ ਪੱਦ ਨਹੀਂ ਮਾਰਿਆ ਹੈ ਚਾਚੇ। ਇਹਨੂੰ ਦੱਸ ਨਾਲ ਉਹ ਯਾਰ ਚੌੜ ਕਰਨ ਚ ਕੀ ਜਾਂਦਾ ਹੈ ਹੁਣ ਚਾਚੇ ਸਾਰਾ ਦਿਨ ਸੀ।
ਪੁੱਠੀਆਂ ਨਾ ਕਰਿਆ ਕਰ, ਪੁੱਠੀਆਂ ਸਾਰਾ ਦਿਨ।
ਇੱਕ ਗੱਲ ਹੋਰ ਸੁਣ ਲੈ, ਮੇਰੇ ਵਾਲੇ ਪਿਓ ਨੂੰ ਤਾਂ ਗੇਟ 'ਚ ਹੀ ਮੋੜ ਦੇਣਾ ਆਪਾਂ।
ਹਾਂ, ਨੇੜਿਓਂ ਲੱਗਦਾ ਹੈ, ਮੈਂ ਤਾਂ ਕਹਿੰਦਾ ਉਰੇ ਗੰਡਾਸੀ ਕਿੱਥੇ ਮੇਰੀ ਕੋਈ।
ਗੰਡਾਸੀ ਤੇਰੀ ਉੱਥੇ ਪਈ ਹੈ ਸ਼ੈੱਡ ਥੱਲੇ, ਲਿਆ ਮੈਂ ਜਾ ਕੇ।
ਚਲ ਪਈ ਰਹਿਣ ਦੇ ਹੁਣ ਤਾਂ, ਆ ਜੋੜਾ ਹੈਗਾ ਜੀ, ਜਿਆਦੇ ਤਿੰਨ ਪੰਜ ਕਰੂਗਾ।
ਹੈ ਏਸੀ ਏਸੀ 26 ਜਾਂ 16 ਤੇ ਨਾ ਕਰੀਏ ਇਹਨੂੰ।
16 ਤੇ ਤਾਂ ਮੇਰਾ ਸਾਲ ਕਹਿੰਦਾ ਤੱਤਾ ਹੋ ਜੂਗਾ, ਤੂੰ ਨਾ ਵੱਧ ਤੇ ਕਰ ਇਹਨੂੰ, ਠੰਡਾ ਕਰ ਕਮਰਾ।
ਓਏ ਓਏ ਓ ਨਹੀਂ, ਜਦੋਂ ਕਹਿੰਦੇ ਨੇ ਜਿੰਨੇ ਘੱਟ ਤੇ ਹੋਊ ਇਹ ਉਨੀ ਕਾ ਵੱਧ ਠੰਡਾ ਕਰੂ ਕਮਰਾ, ਤਾਪਮਾਨ ਦੇ ਹਿਸਾਬ ਨਾਲ ਚੱਲਦਾ ਇਹ।
ਹਾਂ ਹੈਂ, ਉਲਟ ਹੁੰਦਾ ਇਹ।
ਹਾਂ
ਅੱਛਾ, ਮੇਰੇ ਸਾਲ ਮਾਂ ਕਿਤੇ ਘੱਟ ਦੇ ਤੱਤਾ ਹੁੰਦਾ ਹੈ।
ਤਾਂ ਹੀ 26 ਤੇ ਕਰ ਖਾਈ ਤੂੰ ਭੈਣ ਨੂੰ 16 ਤੇ ਕਰ ਬਰਫ ਦੇ। ਇੱਕ ਗੱਲ ਹੋਰ ਹੈ, ਮੈਂ ਇਹ ਸੁਣਿਆ ਕਹਿੰਦੇ ਜੇ ਇਹਨੂੰ ਰਾਤ ਨੂੰ 16 ਤੇ ਕਰਕੇ ਪੈ ਜਾ, ਤੜਕੇ ਨੂੰ ਕਹਿੰਦੇ ਬਰਫ ਜਮਾ ਦਿੰਦਾ।
ਹੈਂ ਹੈਂ ਹੈਂ, ਤੇ ਮੇਰੇ ਸਾਲ ਕਹਿੰਦਾ ਨਾ ਉੱਠੇ, ਤੂੰ ਤਾਂ ਖਰਾੜੇ ਮਾਰਦਾ ਇੱਕ ਕਿਤੇ ਮੈਨੂੰ ਇਕੱਠਾ ਕਰਦੇ ਇਹ ਹਿਸਾਬ ਜੇ ਨਾਲ ਹੀ ਰੱਖ ਇਹਨੂੰ।
ਚੱਲ ਵੱਧ ਦੀ ਗੱਲ ਹੈ। ਇਹ ਆਹ ਲੈ 22 ਤੇ ਠੀਕ ਹੈ।
ਕੈ ਲੰਬਰ ਆ ਗਿਆ ਓਏ?
ਹੈ 22 ਨੰਬਰ ਹੈ ਇਹ 22।
ਅੱਛਾ, ਵੱਤ ਇਹ ਦਾ ਇੱਥੇ ਵੱਤ ਇਹ ਦੀ ਰੱਖਾ।
ਹਾਂ ਵੱਤ ਜੀ ਦਾ ਇੱਥੇ ਵੱਤ ਜੀ ਦਾ ਭਾਈ ਜਾ ਤੇਰੀ ਭਰਜਾਈ ਉਹ ਉਹਨੂੰ ਤੇਰੀ ਨੂੰਹ ਨੂੰ ਕਹਿ ਦਿੰਦਾ ਮੈਂ ਵੀ ਇੱਕ ਕੰਬਲ ਲਿਆ ਦੇ, ਠੰਡ ਲੱਗੂ।
ਹੈਂ ਹਾਂ, ਥਾਪੜ ਕੇ ਸਮਾਉਂਦਾ ਹੈ ਮੇਰੇ ਯਾਰ, ਦੇਖ ਲੈ ਹੈ। ਆਈ ਮਰੀ ਜਾਂਦਾ ਸੀ ਮੈਂ ਤਾਂ ਸਾਰੀ ਰਾਤ, ਆਈ ਮਰੀ ਜਾਂਦਾ ਮੱਛਰ ਚ, ਥਾਪੜ ਥਾਪੜ ਸਮਾਉਂਦਾ ਮਹਾ।
ਹਾਂ ਇਹ ਤਾਂ ਤੂੰ ਕਾਹਨੂੰ ਕਹਿਣਾ ਹੈ?
ਹਾਂ,
ਨਾਲੇ ਆਪਾਂ ਹੁਣ ਕੰਬਲ ਵੀ ਏਸੀ ਵਾਲਾ ਲਿਆਵਾਂਗੇ ਕਿ ਏਸੀ ਵਾਲੇ ਕੰਬਲ ਹੁੰਦੇ ਨੇ ਉਹ ਬਾਹਲੇ ਸੋਹਣੇ ਹੁੰਦੇ ਨੇ।
ਉਹ ਕਿਵੇਂ?
ਉਹ ਬਾਹਲੇ ਸੋਹਣੇ ਹੁੰਦੇ ਨੇ, ਮੈਨੂੰ ਵੀ ਨਹੀਂ ਐ ਪਤਾ, ਗੱਲ ਕਰ ਸੁਣਿਆ ਮੈਂ ਕਹਿੰਦੇ ਕਿ ਏਸੀ ਵਾਲੇ ਕੰਬਲ ਅੱਡ ਆਉਂਦੇ ਨੇ।
ਅੱਛਾ, ਵੀ ਏਸੀ 'ਚ ਪੈਣਾ ਪੈਂਦਾ ਜਦੋਂ ਕੰਬਲ ਲੈਣੇ ਪੈਂਦੇ ਨੇ।
ਹਾਂ ਉਹ ਕੰਬਲ ਲੈ ਲਓ ਕਹਿੰਦੇ, ਵਜਨ ਨਹੀਂ ਹੁੰਦਾ ਉਹਨਾਂ 'ਚ, ਕਹਿੰਦੇ ਉਹ ਹੁੰਦੇ ਵਧੀਆ ਹੁੰਦੇ ਨੇ।
ਉਹ ਵੀ ਕਰ ਲੈ ਚਾਉ ਪੂਰਾ ਹੁਣ। ਅੱਛਾ, ਉਹ ਲਿਆ ਮੈਂ ਭੈਣ ਮਰਾਵੇ, ਆਪਾਂ ਨੇ ਕੀ ਹੁਣ ਕੁੜੀਆਂ ਵਿਆਹੁਣੀਆਂ ਨੇ ਇਹਨਾਂ ਕੰਮਾਂ ਦੀਆਂ ਆਪਾਂ।
ਹਾਂ ਚੱਲ ਪੈ ਜਾ ਹੁਣ ਯਾਰ ਚਾਚੇ, ਨੀਂਦ ਖਰਾਬ ਕਰਤੀ ਉਹਨੇ ਸੁੱਡਣ ਜੀ ਨੇ, ਉਹਨੇ ਸੁੱਡਣ ਜੀ ਨੇ ਨੀਂਦ ਖਰਾਬ ਕਰਤੀ।
ਹੈਂ, ਦੇਖ ਲੈ ਓਏ, ਦਿਨ ਦਾ ਮਹਾ ਜਮਾ ਨਹੀਂ ਪਤਾ ਲੱਗਦਾ।
ਪੈ ਜਾ, ਜਮਾ ਨਹੀਂ ਪਤਾ ਲੱਗਦਾ।
ਹੈਂ, ਪਹਿਲਾਂ ਤਾਂ ਆਈ ਮੈਂ ਤਾਂ ਉੱਠ ਗਿਆ, ਕਦੇ ਬੈਠ ਗਿਆ।
ਅੱਛਾ ਤੇਰੀ ਨੂੰਹ ਸੌਂਗੀ, ਲਿਆਵਾਂ ਨਾ ਉਹ ਤੋਂ ਵੀਰੇ ਤੋਂ ਫੜ ਕੇ ਇੱਕ ਬੋਤਲ ਲਿਆਉਂਗਾ, ਉਰੇ ਧਰ ਲਾਂਗੇ ਨਵਾਰੀ ਦੇ ਪਿਛਲੇ ਪਾਸੇ।
ਕੀ ਲਿਆ? ਮੈਂ ਤਾਂ ਆਪ ਤੈਨੂੰ ਮੇਰੇ ਯਾਰ ਕਹਿੰਦਾ ਸੀ ਹੈਂ, ਲਿਆ
ਹੈ ਚੱਲ ਮੈਂ ਲਿਆਉਂਗਾ ਫੜ ਕੇ। ਚੰਗਾ ਤੂੰ ਪਾਈ ਜਾ ਉਰੇ, ਮੈਂ ਲਿਆਉਂਗਾ।
ਲਿਆ ਪੈਨਾ ਮੈਂ ਚੜਿਆ ਰਹੇ ਦਿਨ ਆਪਾਂ ਨੇ ਕੀ ਮਾਰਿਆ ਜੀਰੀ ਨੂੰ ਪਾਣੀ ਲਾਉਣਾ।
ਵੇ ਕਿਵੇਂ ਚੌੜੇ ਹੋਏ ਪਏ ਨਾ ਏਸੀ 'ਚ ਹੈ। ਹੁਣ ਇਹਦਾ ਬਿੱਲ ਨਹੀਂ ਆਊਗਾ, ਜਦੋਂ ਐਡਾ ਫਰਲਾ ਆ ਗਿਆ ਨਾ ਉਦੋਂ ਲੱਗੂ ਪਤਾ। ਇੱਥੇ ਗਰਮੀ 'ਚ ਮਰੀ ਜਾਂਦੇ ਆ, ਤਾਂ ਵੀ ਸੋਚਦੇ ਆ ਵੀ ਕਾਹਨੂੰ ਕੂਲਰ ਵੀ ਨਾ ਲਾਈਏ।
ਮਾਂ, ਮੇਰੀ ਗੱਲ ਸੁਣ ਲੈ।
ਹਾਂ।
ਉਹ ਭਾਈ ਨੇ ਦੋਨੇ ਮੌਜਾਂ ਨਾਲ ਚਾਚਾ ਤੇ ਇਸ਼ੂ ਹੈ ਮੇਰੇ ਕਮਰੇ 'ਚ।
ਕੱਢ ਦੇ ਉਹਨਾਂ ਨੂੰ ਬਾਹਰ।
ਪੁੱਤ ਬੰਡੇ ਆ ਗਿਆ।
ਐ ਕਿਵੇਂ ਬੰਡੇ ਆ ਗਏ? ਅੱਛਾ, ਪਹਿਲਾਂ ਦੇਖਣਾ ਸੀ ਬੰਡੇ ਆਊਗਾ ਉਹਨਾਂ ਨੂੰ ਵੀ। ਮੈਂ ਆਪਦਾ ਕਮਰਾ ਨਹੀਂ ਕਿਸੇ ਨੂੰ ਦਿੰਦੀ ਹੈਗੀ, ਕੱਢ ਦੇ ਬਾਹਰ ਉਹਨਾਂ ਨੂੰ।
ਕੋਈ ਨਹੀਂ, ਤੂੰ ਇੱਧਰਲੇ ਚ ਪੈ ਜਾ ਕਰ।
ਮੈਂ ਨਹੀਂ ਪੈਂਦੀ ਹੈਗੀ, ਜਾਂ ਏਸੀ ਲਵਾ ਕੇ ਦੋ ਫਿਰ ਪੈ ਜਾ ਕਰੂੰਗੀ। ਹਾਂ, ਮੈਂ ਕਿਉਂ ਪਵਾਂ? ਅੱਛਾ ਇੱਧਰ ਨਹੀਂ, ਮੇਰਾ ਕਮਰਾ ਛੱਡੋ, ਉਹਨਾਂ ਨੂੰ ਕਹਿ।
ਕਰਾਂ ਮੁੰਡੇ ਨੂੰ ਫੋਨ? ਪਟਾਵਾਂ ਗੁੱਤ ਤੇਰੀ।
ਕਰ ਦੇ। ਅੱਛਾ, ਤੂੰ ਗੁੱਤ ਪਟਾਏਂਗੀ? ਜੇ ਮੈਂ ਤੇਰੀ ਪਟਾਤੀ ਫੇਰ?
ਵੱਡੀ ਆ ਗਈ ਏਸੀ ਵਾਲੀ।
ਅੱਛਾ, ਮੁੰਡੇ ਨੂੰ ਫੋਨ ਕਰਾਂ, ਗੁੱਤ ਪਟਾਉਂਗੀ।
ਹਾਂ, ਕਿਹਾਗਾ ਪਤਾ ਲਵਾਉਣਾ ਨਹੀਂ।
ਮੈਂ ਨਹੀਂ ਕੰਮ ਕਰਦੀ ਹੈਗੀ, ਮੈਂ ਤਾਂ ਕੰਮ ਕਰਦੀ ਨਹੀਂ, ਕਰ ਲਈ ਫੇਰ।
ਇਹਨਾਂ ਲਵਾਉਣਾ ਕਰਦੀ ਕਿਵੇਂ ਨੇ ਤੂੰ?
ਮੈਂ ਨਹੀਂ ਕਰਦੀ ਹੈਗੀ, ਕਰਵਾ ਲਈ ਫਿਰ ਮੈਥੋਂ।
ਲੈ, ਤੇਰੇ ਤਾਂ ਵੱਡੇ ਵੀ ਕਰਨਗੇ।
ਹਾਂ ਹਾਂ, ਕਰਵਾ ਲਈ ਫਿਰ।
ਬਾਹਲੀ ਸਿਆਣੀ ਆ ਗਈ ਏਸੀ ਵਾਲੀ ਐ।
ਵੱਡੇ ਵੀ ਕਰਨਗੇ ਨਾਲੇ ਹੋਰ ਆ। ਮੌਜਾਂ ਨਾਲ ਦੇ ਤਾਂ ਉਹਨਾਂ ਨੂੰ ਕਮਰਾ ਲੈ ਮੇਰਾ। ਸ਼ਰਮ ਨਹੀਂ ਆਉਂਦੀ ਹੈਗੀ, ਮੈਨੂੰ ਤਾਂ ਪਤਾ ਨਹੀਂ ਲੱਗਿਆ ਹੈਗਾ ਮੇਰਾ ਕਮਰਾ ਵਿੱਚ ਆ ਗਿਆ ਲੈ।
ਬਈ ਬਈ ਉੱਥੋਂ ਆਏ ਕੰਧ ਕੱਢਦੇ, ਸ਼ਰਮ ਆਉਂਦੀ ਸੀ ਕੰਧ ਕੱਢਦਿਆਂ ਨੂੰ।
ਇੱਧਰਲਾ ਦੇ ਆਂਦੇ ਫਿਰ ਇੱਧਰਲਾ, ਉਹ ਜ਼ਰੂਰੀ ਦੇਣਾ ਸੀ ਉਹਨਾਂ ਨੂੰ।
ਇੱਧਰ ਲੱਗਦਾ ਅੰਦਰ ਰਸੋਈ ਆ ਗਈ ਆਪਾਂ ਨੂੰ, ਸਾਰਾ ਕੁਛ ਆ ਗਿਆ।
ਰਸੋਈ ਆ ਗਈ ਦੇਖ ਤਾਂ।
ਇੱਧਰ ਨਾ ਬਾਥਰੂਮ, ਆਪਣੀ ਮਰਜ਼ੀ ਨਾਲ ਜਾਈਏ ਆਈਏ। ਕਮਲੀ ਹੋ ਗਈ,
ਜਾਣਗੇ ਤਾਂ ਫਿਰ ਉਹ ਵੀ ਰਸੋਈ ਤਾਂ ਉਹ ਵੀ ਵਰਤਣਗੇ।
ਪਰ ਇੰਨਾ ਤਾਂ ਨਹੀਂ।
ਇੰਨਾ ਤਾਂ ਨਹੀਂ ਲੈ।
ਹਾਂ,
ਸਾਰਾ ਹਿੱਸਾ ਤਾਂ ਉਹਨਾਂ ਨੂੰ ਵੀ ਆਇਆ ਵਿੱਚ ਇਹਦੇ, ਬਾਥਰੂਮ ਚ ਉਹ ਵੀ ਜਾਣਗੇ, ਨਹਾਉਣਗੇ ਵੀ।
ਮੇਰੀ ਗੱਲ ਸੁਣੋ, ਸਾਹਮਣੇ ਕਮਰਾ ਆ ਗਿਆ, ਉਹ ਕਮਰਾ ਆ ਗਿਆ, ਬਥੇਰੇ ਕਮਰੇ ਨੇ।
ਕਮਰੇ ਤਾਂ ਉਹਨਾਂ ਨੂੰ ਵੀ ਆਇਆ ਬਈ ਉਧਰਲਾ।
ਪੱਖਾ ਛੱਡ ਲਿਆ ਕਰ, ਆਰਾਮ ਨਾਲ ਪੈ ਜਾ ਕਰ।
ਮੈਂ ਤਾਂ ਕੋਈ ਨੀ ਪੱਖਾ ਪੁੱਖਾ ਛੱਡਦੀ ਹੈਗੀ, ਮੈਂ ਤਾਂ ਆਪਦੇ ਪੇਕੇ ਜਾਂਦੀ ਅੱਜ ਨਹੀਂ। ਹਾਂ ਜਾਊਂਗੀ ਮੈਂ ਤਾਂ, ਨਹੀਂ ਮੈਂ ਕੰਮ ਨਹੀਂ ਕਰਦੀ ਹੈਗੀ, ਵਿਹਲੀ ਆ ਮੈਂ ਤਾਂ ਜਮਾ।
ਹਟਦੀ ਨੀ ਤੂੰ ਹਨਾ, ਕੋਈ ਗੱਲ ਨਹੀਂ। ਕਰਦੀ ਆ ਮੈਂ ਮੁੰਡੇ ਨੂੰ ਫੋਨ ਵੀ ਭਾਈ ਇਹਨੇ ਤੱਤੀਆਂ ਠੰਡੀਆਂ ਖਾਣੀਆਂ ਨੇ।
ਜਿਨ੍ਹਾਂ ਨੇ ਏਸੀ ਲਵਾਇਆ ਉਹੀ ਕਰੂਗਾ ਅਗਲਾ ਕੰਮ ਵੀ। ਕਰਦੇ ਕਰਦੇ ਮੁੰਡੇ ਤੋਂ ਮੈਂ ਡਰਦੀ ਨਹੀਂ ਹੈਗੀ।
ਕਰ ਦੂੰਗੀ ਮੈਂ ਨਾ, ਹੋਰ ਡਰਦੀ ਕਿਵੇਂ ਨਹੀਂ?
ਹਾਂ, ਮੁੰਡੇ ਤੋਂ ਮੈਂ ਡਰਦੀ ਨਹੀਂ ਹੈਗੀ ਐਵੇਂ। ਏਸੀ ਅੱਛਾ ਨੌਕਰੀ ਤੇ ਲੱਗਿਆ ਹੋਇਆ ਹੈ।
ਹਾਂ, ਜਦੋਂ ਦਿੱਤਾ ਨਾ ਤੇਰੇ ਗੁੱਤ ਨੂੰ ਮਰੋੜਾ, ਤੂੰ ਹੀ ਚਲਾਈਆਂ ਡਾਂਗਾ, ਫਿਰ ਲੱਗੂ ਪਤਾ।
ਤੂੰ ਆਪਦੀ ਗੁੱਤ ਨਾ ਪਟਾ ਲਈ, ਤੂੰ ਬਚ ਕੇ ਰਹਿ ਚੰਗਾ। ਹਾਂ, ਮੈਥੋਂ ਬਚ ਕੇ ਰਹਿ, ਤੂੰ ਬਚ ਕੇ ਰਹਿ ਮੈਥੋਂ।
ਅੱਛਾ, ਮੇਰੀ ਗੁੱਤ ਪਟਾਵੇਂਗੀ? ਅੱਛਾ, ਤੂੰ ਮੇਰੇ ਗੁੱਤ ਪੱਟੇਂਗੀ?
ਆਹੋ, ਮੇਰਾ ਕੋਈ ਇਤਬਾਰ ਨਹੀਂ, ਕੀ ਕਰਦਾ।
ਲੈ ਲੈ, ਤੂੰ ਤਾਂ ਕਿਤੇ ਹੋਰ ਨਾ ਗਾਹਾਂ ਪੱਟ ਦੇ ਗੁੱਤ।
ਹਾਂ,
ਇਹੀ ਕਰਤੂਤ ਕਰੇਗੀ, ਹੋਰ ਕੀ ਕਰੇਗੀ?
ਮੁੰਡਾ ਤੇਰਾ ਸਰਕਾਰੀ ਨੌਕਰੀ ਤੇ, ਸ਼ਰਮ ਮੰਨ ਲੈ। ਏਸੀ ਉਹਨਾਂ ਨੇ ਲਵਾ ਲਿਆ, ਦੇਖ ਲੈ। ਹੈ ਤੇਰਾ ਮੁੰਡਾ ਏਸੀ ਵੀ ਨੀ ਲਵਾ ਸਕਿਆ ਮੈਨੂੰ ਇੱਕ।
ਨਹੀਂ, ਉਹ ਕੰਜਰ ਨੇ ਲਵਾਇਆ, ਉਹ ਕੰਜਰ ਨੇ, ਉਹ ਕੰਜਰ ਨੂੰ ਲਾ ਲਿਆ ਉਹਨੇ ਮਗਰ।
ਲਵਾਇਆ ਕੰਜਰ ਨੇ,
ਹਾਂ,
ਕਿਸੇ ਮਰਜ਼ੀ ਨੇ ਲਵਾ ਲਿਆ। ਬਾਵਾ ਤਾਂ ਨੌਕਰੀ ਤੇ ਲੱਗਿਆ ਹੋਇਆ ਨਾ ਸਰਕਾਰੀ ਤੇ ਉਹ ਵੀ।
ਫਿਰ ਨੌਕਰੀ ਤੇ ਲੱਗਿਆ, ਉਹ ਲਵਾਉਂਦਾ ਨੀ ਗਾ।
ਮੈਨੂੰ ਤਾਂ ਕੋਈ ਭਾਰ ਨਹੀਂ ਮੁੰਡੇ ਦਾ ਸਰਕਾਰੀ ਨੌਕਰੀ ਦਾ।
ਉਹ ਤਾਂ ਕਹਿੰਦਾ ਮਾਂ ਮੈਂ ਨੀ ਏਸੀ ਚ ਪੈਂਦਾ।
ਪੈਂਦਾ ਨਹੀਂ ਜਾਣ ਕੇ ਪੈਸੇ, ਉਹਦਾ ਕੰਜੂਸ ਹੈ ਤਾਂ ਨਹੀਂ ਪੈਂਦਾ, ਪੈ ਤਾਂ ਨਹੀਂ ਜਾਵੇ।
ਅਗਲਾ ਸਿੱਧੀ ਗੱਲ ਕਹਤੀ। ਕੰਜੂਸ ਕਿਉਂ ਹੈ? ਬਿਮਾਰੀ ਦਾ ਘਰ ਹੈ, ਬਿਮਾਰੀ ਦਾ ਨਹੀਂ, ਬਿਮਾਰੀ ਦਾ ਘਰ ਹੈ।
ਆ ਬਿਮਾਰੀ ਦਾ ਘਰ ਹੈ, ਤੈਨੂੰ ਲੱਗਦੀਆਂ ਨੇ ਬਿਮਾਰੀਆਂ।
ਕਾਹਨੂੰ ਪੰਗੇ ਲੈਨੀ ਐ? ਬਹਿ ਜਾ ਟਿਕ ਕੇ। ਹਾਂ,
ਮੈਂ ਤਾਂ ਟਿਕੀ ਬੈਠੀ ਆ। ਹਾਂ, ਜੇ ਮੈਂ ਬੋਲਣ ਵਾਲੀ ਹੋਵਾਂ ਨਾ ਤੈਨੂੰ ਹੱਥਾਂ ਨੂੰ ਘਰੋਂ ਕੱਢਦਾ।
ਨਹੀਂ, ਜਾ ਤੂੰ ਡੰਡੀ ਰਗੜ ਜਾ, ਵਗ ਜਾ, ਜਾ ਕਰ ਕੰਮ, ਚੱਲ।
ਡੰਡੀ ਰਗੜਨ ਵਾਲੇ ਹੋਰ ਆ। ਤੂੰ ਵਗ ਜਾ, ਮੈਂ ਤਾਂ ਕੋਈ ਨਹੀਂ ਕਰਦੀ ਕੰਮ, ਮੈਂ ਤਾਂ ਬੈਠੀ ਆ। ਕਰਵਾ ਲਈ ਕੰਮ?
ਤੂੰ ਬਹਿ ਜਾ ਇੱਥੇ, ਤੂੰ ਬਹਿ ਜਾ ਇੱਥੇ, ਕੰਮ ਕਰਿਆ ਲਈ।
ਹਾਂ, ਕਰਵਾ ਲਈ। ਦੇ ਦੇਖ ਕੇ ਮੂੰਹ ਚ ਉਂਗਲਾਂ ਦਿੰਦੀ ਐ।
ਹਾਂ, ਕੋਈ ਗੱਲ ਨਹੀਂ, ਬਾਲਾ ਨਾ ਬੋਲ, ਗੁੱਤ ਪੱਟ ਦੂੰ।
ਤੂੰ ਵਾਲਾ ਨਾ ਬੋਲ, ਵਗ ਜਾ, ਵਗ ਜਾ ਉਰੋਂ।
ਹਾਂ, ਜਿਆਦਾ ਕਿਤੇ ਚਾਂਬੜਦੀ ਹੈਗੀ, ਐਡੀ ਜੀਭ ਲੱਗੀ ਆ ਕੁੱਤੇ ਵਾਲੀ।
ਬੂਤ ਤੂੰ ਨਾ ਪਟਾ ਲਈ ਮੈਥੋਂ ਕਿਤੇ। ਤੇਰੇ ਲੱਗੀ ਹੈਗੀ ਕੁੱਤੇ ਵਾਲੀ ਤਾਂ। ਕਿਵੇਂ ਭੌਂਕਦੀ ਹੈਗੀ ਦੇਖ ਲੈ। ਮੇਰੇ ਤਾਂ ਮੇਰੀ ਕੀ ਕਰਾਉਣੀ ਸੀ ਕਿ ਸਮਕਾ ਦੀ ਉਹ ਕਰੀ ਜਾਂਦੀ ਹੈਗੀ। ਤੇ ਪਿੱਪਲ ਲੱਗ ਰਹੇ ਨੇ ਸਾਰੇ, ਮੌਜ ਨਾਲ ਪੈ ਗਏ ਵੜ ਕੇ ਕਮਰੇ 'ਚ। ਮੈਂ ਇੱਥੇ ਮਰੀ ਜਾਂਦੀ ਆ ਗਰਮੀ ਬੈਠੀ ਬਾਹਰ।
ਚਲਦੀ ਕਿਉਂ ਨਹੀਂ? ਕੀ ਹੋ ਗਿਆ ਇਹਨੂੰ?
ਕੀ ਕਰੀ ਜਾਨੀ ਆ ਪ੍ਰੀਤ?
ਇਹਨੂੰ ਵੀ ਅੱਜ ਹੀ ਅੱਗ ਲੱਗਣੀ। ਕੁਛ ਨਹੀਂ, ਕੱਪੜੇ ਪਾਏ ਸੀ ਮਸ਼ੀਨ 'ਚ।
ਹਾਂ।
ਕਦੋਂ ਦੀ ਮੱਥਾ ਮਾਰੀ ਨਹੀਂ, ਚੱਲਦੀ ਏ ਨਹੀਂ।
ਇਹ ਤਾਂ ਖਰਾਬ ਹੋ ਰਹੀ ਹੈ ਬੋਲੀ, ਤੈਨੂੰ ਪਤਾ ਨਹੀਂ ਲੱਗਿਆ?
ਨਾ, ਕਿਹੜੇ ਵੇਲੇ ਹੋ ਗਈ ਖਰਾਬ?
ਤੈਨੂੰ 4 ਦਿਨ ਹੋ ਗਏ। ਕੋਈ ਨਾ, ਕੱਪੜੇ ਦੀ ਟੈਨਸ਼ਨ ਨਾ ਲੈ, ਕੱਪੜੇ ਤਾਂ ਮੈਂ ਧੋ ਦੂੰਗੀ ਬਥੇਰਾ। ਤੇ ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਦੇਖ ਲੈ ਮੈਂ ਉੱਥੇ ਬਾਗੀ ਕਮਰੇ 'ਚ, ਮੈਂ ਤਾਂ ਭੁੱਲੇ ਗਈ ਵੀ ਸਾਨੂੰ ਆਹ ਵੰਡਿਆ ਇੱਧਰ ਲਾ ਗਿਆ, ਸਾਨੂੰ ਇੱਧਰ ਲਾ ਗਿਆ ਹੈ।
ਹਾਂ।
ਮੈਂ ਤਾਂ ਉਹੀ ਰਹਿ ਗਈ ਤੇਰੀ ਮੇਰ ਕਰਾ ਕੇ। ਦੇਖ ਲੈ, ਮੈਂ ਤੇਰੀ ਮੇਰ ਕਰਾਈ ਨੀ ਤੇ ਉੱਥੇ ਦੇਖ ਲੈ ਬਥੇਰੀ ਮੇਰ ਕਰਾਈ ਤੁਹਾਡੀ।
ਹਾਂ।
ਤੇ ਇਸ਼ੂ ਤੇ ਉਹ ਪਏ ਨੇਗੇ ਉੱਥੇ, ਚਾਚਾ ਪਏ ਨੇਗੇ। ਮੈਂ ਆਖਿਆ ਮੇਰੇ ਕਮਰੇ 'ਚ ਜਾਓ ਬਾਹਰ ਪਈ, ਤੇ ਉਹ ਤਾਂ ਮੈਨੂੰ ਪੁੱਠਾ ਬੋਲਣ ਲੱਗ ਗਏ। ਤੇ ਮੈਂ ਤਾਂ ਭੁੱਲੀ ਬੈਠੀ ਤੀ ਵੀ ਤੁਹਾਨੂੰ ਆ ਕੇ ਦੇਖ ਧਰੂਗਾ।
ਅੱਛਾ।
ਹੁਣ ਮੈਨੂੰ ਕਹਿੰਦੇ ਤੂੰ ਤਾਂ ਬਈ ਆਪਦਾ ਉੱਧਰ ਜਾ, ਕਹਿੰਦੇ ਆਪਦੇ ਡੈਡੀ ਨੂੰ ਕਹਿ ਲੈ।
ਹਾਂ, ਉਹ ਤਾਂ ਸਾਨੂੰ ਆ ਗਿਆ।
ਹੁਣ ਦੱਸ ਮੈਂ ਕੀ ਕਰਾਂ? ਮੈਂ ਤਾਂ ਉਮੀ ਦੀ ਉਮੀ ਰਹਿ ਗਈ, ਗਰਮੀ 'ਚ ਮੈਂ ਮਰੂੰਗੀ। ਬਾਬਾ ਤਾਂ ਉਹ ਭੱਗ ਗਿਆ ਉੱਥੇ।
ਉਹ ਤਾਂ ਬਈ ਕਹਿਣਗੇ, ਹੁਣ ਤੈਨੂੰ ਦੇਖ ਲੈ ਕਿਵੇਂ ਲੈ ਕੇ ਗਈ ਸੀ ਮੰਮੀ ਖਿੱਚ ਕੇ।
ਉਹੀ ਤਾਂ ਗੱਲ ਹੈ ਬਈ, ਫਿਰ ਮੈਂ ਕੀ ਕਰਾਂ ਦੱਸ ਹੁਣ? ਮੈਂ ਤੈਨੂੰ, ਤੂੰ ਮੈਨੂੰ ਜ਼ਬਾਨ ਕਰੀ ਤੀ ਉਹਦੇ, ਕਹਿੰਦੀ ਹਵਾ ਲੈ ਲਿਆ ਕਰੀ ਕੋਈ ਨਾ।
ਹੂੰ।
ਮੈਂ ਆਖਿਆ ਮੈਨੂੰ ਆਹ ਥੋੜਾ ਜਿਹਾ ਚਿਰ ਹਵਾ ਲੈ ਲਿਆ ਕਰਦੇ, ਚੱਲ ਮੈਂ ਰਾਤ ਰਾਤ ਨੂੰ ਪੈ ਜਾ ਕਰੂੰਗੀ ਭਾਈ।
ਜਵਾਨ ਤਾਂ ਫਿਰ ਮੈਂ ਐ ਕਰੀ ਸੀ ਬਈ ਵੀ ਤੂੰ ਸਾਰੇ ਕੰਮ ਕਰੀ ਤੇ ਰਾਤ ਨੂੰ ਚੱਲ ਪੈ ਜਾ ਕਰੀ ਉੱਥੇ।
ਰਾਤ ਨੂੰ ਵੀ ਜਵਾਬ ਦੇ ਗਏ ਉਹ ਤਾਂ, ਕਹਿੰਦੇ ਮੈਂ ਕਿਹਾ ਚੱਲ ਮੈਂ ਮੰਜਾ ਡਾਲਿਆ ਕਰੂੰਗੀ ਉਰੇ।
ਚੱਲਦੀ ਤਾਂ ਮੇਰੀ ਏ ਬੌਲੀ ਏ, ਜਦ ਮੈਂ ਕਹਤਾ ਤਾਂ ਮਿੰਟ 'ਚ ਗੱਲ ਮੰਨਣਗੇ।
ਮੈਂ ਆਖਿਆ ਮੈਂ ਰਾਤ ਰਾਤ ਨੂੰ ਮੈਂ ਪੈ ਜਾ ਕਰੂੰ, ਚੱਲ ਦਿਨੇ ਤਾਂ ਚੱਲ ਮੈਂ ਕੱਟ ਲਿਆ ਕਰੂੰਗੀ ਹਨਾ ਉਹ, ਤੇ ਚੱਲ ਰਾਤ ਕੱਢਣੀ ਹੁੰਦੀ ਹੈ ਵੀ ਚੱਲ ਆਪਾਂ ਨੂੰ ਐ ਹੁੰਦਾ ਵੀ ਗਰਮੀ ਨਾ ਆਵੇ।
ਹਾਂ। ਹੂੰ।
ਤੇ ਮੈਂ ਕਿਹਾ ਚੱਲ ਮੈਂ ਇੱਧਰ ਮੰਜਾ ਡਾਲਿਆ ਕਰੂੰ। ਪ੍ਰੀਤ ਤੇ ਮੈਂ ਤਾਂ ਕਹਿੰਦਾ ਪਵਾਂਗੇ ਬੈੱਡਾਂ ਤੇ, ਇੱਧਰ ਪਊਗਾ ਚਾਚਾ। ਮੈਂ ਕਿਹਾ ਚੱਲ ਇੱਧਰ ਥਾਂ ਪੇੜ, ਇੱਥੇ ਮੈਂ ਪੈ ਜਾ ਕਰੂੰ, ਇੱਥੇ ਨਾ ਸਾਡੀ ਅਲਮਾਰੀ ਹੈਗੀ।
ਐਡਜਸਟਮੈਂਟ ਤਾਂ ਮੈਂ ਕਰ ਦੂੰਗੀ, ਪਰ ਕਰ ਦਿੰਦੀ, ਪਰ ਹੁਣ ਹੋਣੀ ਨਹੀਂ।
ਕਿਆ ਤੋਂ?
ਹਾਂ, ਹੁਣ ਤੈਨੂੰ ਪਤਾ ਹੈ, ਹੁਣ ਉਹ ਤੇ ਡੈਡੀ ਕਹਿ ਗਿਆ ਬਈ ਰੋਟੀ ਅੱਡ ਅੱਡ ਪੱਕੂਗੀ, ਤੂੰ ਤਾਂ ਆਪਦੇ ਕੰਮ ਅੱਡ ਕਰੇ ਕਰੇਂਗੀ, ਤੂੰ ਸਾਡੇ ਕਿਉਂ ਕਰੇਂਗੀ ਬਈ?
ਹਾਂ ਨਾ, ਮੈਂ ਕਹਿ ਦੂੰਗੀ, ਮੈਂ ਤਾਂ ਸਿੱਧਾ ਕਹਿ ਦੂੰ, ਮੈਂ ਤਾਂ ਤੁਹਾਡੇ ਕਣੀ ਹੈ ਨਹੀਂ, ਮੈਂ ਤਾਂ ਇੰਨਾ ਕਣੀ ਆ ਭਾਈ।
ਉਹ ਤਾਂ ਤੂੰ ਸਿੱਧਾ ਬੋਲੀ ਨਹੀਂ, ਤੈਨੂੰ ਉਹ ਬਾਂਹ ਖਿੱਚ ਕੇ ਲੈ ਗਈ ਉਹ।
ਫਿਰ ਉਹ ਲੈ ਕੇ ਹੁਣ ਮੈਂ ਕੀ ਕਰਾਂ?
ਹੂੰ।
ਹੈ ਮੈਂ ਤਾਂ ਬਥੇਰਾ ਕਿਹਾ ਬਈ ਮੈਂ ਤਾਂ ਜਾਂਦੀ ਨਹੀਂ, ਜਾਂਦੀ ਨਹੀਂ, ਦੇਖ ਮੇਰੀ ਬਾਂਹ ਖਿੱਚ ਕੇ ਲੈ ਗਈ। ਮੈਂ ਤਾਂ ਤੁਹਾਡੇ ਕਣੀ ਸੀ, ਮੈਂ ਤਾਂ ਉਦੋਂ ਵੀ ਕਿਹਾ ਸੀ ਮੈਂ ਤਾਂ ਤੁਹਾਡੇ ਕਣੀ ਆ ਭਾਈ। ਦੱਸ ਮੈਂ ਕੀ ਕਰਾਂ? ਮੈਂ ਤਾਂ ਵਿਚਾਲੇ ਫਸ ਗਈ ਹੈ, ਬਾਬਾ ਵੀ ਉੱਥੇ ਵਗ ਗਿਆ। ਕੀ ਕਰਾਂ?
ਚੱਲ ਕੋਈ ਨਾ, ਐਂ ਜੇ ਨਾ ਕਰ ਤੂੰ, ਦੇਖ ਲੈਨੀ ਆ ਮੈਂ। ਤੂੰ ਐ ਕਰ ਫਿਰ, ਆਹ ਪਹਿਲਾਂ ਕੱਪੜੇ ਧੋ ਦੇ ਤੇ ਉਹ ਤੋਂ ਬਾਅਦ ਰੋਟੀ ਪਾਣੀ ਦਾ ਸਾਡਾ ਵਿੱਚੇ ਕਰ ਲਈ।
ਹਾਂ ਹਾਂ, ਤੂੰ ਉਹਦੀ ਟੈਨਸ਼ਨ ਨਾ ਲੈ, ਬਸ ਤੂੰ ਕੱਲਾ ਏਸੀ ਦਾ ਉਹ ਕਰਦੀ ਇੰਤਜ਼ਾਮ ਵੀ ਮੈਂ ਪੈ ਜਾ ਉੱਥੇ।
ਹੂੰ। ਮੈਂ ਤੇਰਾ ਰਾਤ ਨੂੰ ਹੀਲਾ ਕਰ ਦੂੰਗੀ ਭੈਣ ਦਾ, ਤੂੰ ਪੈ ਜਾ ਕਰੀ।
ਹਾਂ ਹਾਂ, ਐ ਤਾਂ ਮੈਨੂੰ ਪਤਾ ਮੇਰੀ ਭੈਣ ਬਹੁਤ ਸਿਆਣੀ ਹੈਗੀ ਆ।
ਹਾਂ,
ਇਸ਼ੂ ਤਾਂ ਦੇਖ ਲੈ, ਹੈ ਇਸ਼ੂ ਨੂੰ ਮਾੜਾ ਜਿਹਾ ਸਮਝਾ ਦੀ। ਦੇਖ ਲੈ ਕੁੜੇ, ਮੈਨੂੰ ਇੰਨਾ ਕੁਛ ਸੁਣਾਇਆ। ਇਸ਼ੂ ਬੋਲਦਾ ਚਾਚੇ ਨੂੰ, ਕਹਿੰਦਾ ਪੈ ਜਾ ਪੈ ਜਾ, ਮੈਂ ਬੋਲੀ ਜਾਣ ਦੇ ਇਹਨੂੰ, ਦੇਖ ਲੈ ਹੈ।
ਉਹ ਤਾਂ ਹੁਣ ਤੈਨੂੰ ਪਤਾ ਉਹਨੂੰ ਤਾਂ ਐ, ਉਹਨੂੰ ਕਿਹੜਾ ਪਤਾ ਤੂੰ ਮੇਰੇ ਕਣੀ ਅੜੀਏ।
ਮੈਂ ਦੱਸਿਆ ਤੀ, ਕਹਿੰਦਾ ਤੂੰ ਕਿਹੜਾ ਸਾਡੇ ਕਣੀ ਆ? ਮੈਂ ਤੁਹਾਡੇ ਕਣੀ ਆ, ਮੈਂ ਤਾਂ ਬਥੇਰਾ ਤੁਹਾਡਾ ਪੱਖ ਲੈਣੀ ਹੈਗੀ।
ਤੇਰੇ ਵਾਲੇ ਤੋਂ ਡਰਦਾ ਉਹ, ਤੈਨੂੰ ਪਤਾ ਉਹ ਕਿਵੇਂ ਵੱਢਣ ਖਾਣ ਵਾਂਗੂ ਪੈਂਦਾ ਹੁੰਦਾ। ਉਹਨੂੰ ਤਾਂ ਅੜੀਏ ਬੋਲਣ ਦਾ ਵੀ ਨਹੀਂ ਪਤਾ ਵੀ ਕੀ ਬੋਲਣਾ ਕੀ ਨਹੀਂ ਬੋਲਣਾ।
ਓਹੋ ਨਾ ਨਾ, ਆਪਾਂ ਨੇ ਉਹ ਤੋਂ ਕੀ ਲੈਣਾ ਹੈ ਪ੍ਰੀਤ, ਬੋਲੀ ਜਾਣ ਦੇ ਨੂੰ ਜਿਹੜਾ ਕੁਝ ਬੋਲਦਾ ਹੈ। ਨਾਲੇ ਮੈਨੂੰ ਤਾਂ ਉਹੀ ਪਸੰਦ ਹੈਗਾ ਉਹ, ਹੈ ਸਰਕਾਰੀ ਨੌਕਰੀ ਆ ਉਹਦੀ, ਤੇ ਏਸੀ ਵੀ ਲਵਾ ਕੇ ਦੇ ਨਹੀਂ ਸਕਦਾ ਹੈਗਾ ਮੈਨੂੰ, ਮੇਰਾ ਕੀ ਲੱਗਦਾ ਫਿਰ?
ਹੁਣ ਸੋਚ ਲੈ ਬਈ, ਕਿਤੇ ਕੱਲ ਨੂੰ ਅਗਲਾ ਕਹਿ ਦੇ ਵੀ ਮੇਰੇ ਘਰ ਵਾਲੇ ਨਾਲ ਮੈਨੂੰ ਅੱਡ ਕਰਤਾ।
ਨਾ ਨਾ, ਕਹੀ ਜਾਵੇ ਫਿਰ, ਉਹਦਾ ਕਿਹੜਾ ਮੈਨੂੰ ਡਰ ਮਾਰਿਆ।
ਹਾਂ।
ਮੈਂ ਤੈਨੂੰ ਕਹਿ ਤਾਂ ਦਿੱਤਾ, ਮੈਨੂੰ ਨੀ ਚੰਗਾ ਲੱਗਦਾ ਹੈਗਾ ਉਹ ਬੰਦਾ ਜਿਹੜਾ ਮੇਰੇ ਬਾਰੇ ਸੋਚਦੀ ਨਹੀਂ ਹੈਗਾ।
ਹੂੰ।
ਮੈਂ ਗਰਮੀ 'ਚ ਮਰਦੀ ਹਾਂ, ਦੇਖ ਲਾ।
ਚੱਲ ਕੋਈ ਨਾ, ਮੈਂ ਉਹਨਾਂ ਨਾਲ ਗੱਲ ਕਰ ਲੈਣੀ ਆ। ਧੋ ਦੇ ਕੱਪੜੇ ਫਿਰ ਤੂੰ।
ਹਾਂ ਭੈਣ ਬਣ ਕੇ ਗੱਲ ਕਰ ਲਈ।
ਭੈਣ ਬਣ ਕੇ ਚੰਗੀ ਤਰ੍ਹਾਂ ਧੋਈ ਚੰਗਾ।
ਹਾਂ ਹਾਂ, ਤੂੰ ਸੋਚ ਨਾ ਕਰ, ਸਾਰਾ ਐਂ ਵਧੀਆ ਨਖੇਰੂੰਗੀ ਚੰਗੀ ਤਰ੍ਹਾਂ।
ਹੂੰ। ਹਾਂ, ਤੇ ਉਸ ਤੋਂ ਬਾਅਦ ਉਹ ਕੱਦੂ ਲਿਆਂਦੇ ਪਏ ਨੇ, ਉਹ ਚੀਰ ਲਈ।
ਹੋਰ।
ਬਣਾ ਦੀ ਰੋਟੀ।
ਚੰਗਾ।
ਮੈਂ ਤਾਂ ਆਰਾਮ ਕਰਦੀ ਏਸੀ 'ਚ।
ਤੂੰ ਆਰਾਮ ਕਰਦੀ ਐ?
ਹਾਂ।
ਕਰ ਲੈ ਭੈਣੇ। ਚੱਲ ਰਾਤ ਨੂੰ ਤਾਂ ਪੈ ਜਾ ਕਰੂੰਗੀ, ਕੀ ਪਤਾ ਮਨਾਈ ਲਵੇ ਉਹਨੂੰ। ਕੰਮ ਤਾਂ ਚਾਰ ਕਰੇ, ਮੈਂ ਤਾਂ ਛੇਤੀ ਛੇਤੀ ਕਰ ਦੂੰਗੀ। ਇੰਨੇ ਕੱਪੜੇ, ਗਰਾ ਲੱਗਿਆ ਪਿਆ ਕੁੜੇ ਕੱਪੜਿਆਂ ਦਾ ਤਾਂ। ਆਏ ਹਾਏ।
ਹਾਏ, ਚੱਕਰ ਕਾਹਤੋਂ ਆਈ ਜਾਂਦੇ ਨੇ ਮੈਨੂੰ? ਹਾਏ ਮੈਂ ਮਰ ਜਾ, ਸਿਰੇ ਘੁੰਮੀ ਜਾਂਦੇ ਮੇਰੇ ਤਾਂ ਸਾਰਾ। ਓਹੋ, ਹਾਏ, ਸਿਰ ਫਟੂਗਾ ਲੱਗਦਾ ਮੇਰਾ ਤਾਂ।
ਕੁੜੇ, ਇੱਥੇ ਕਿਵੇਂ ਪਈਆਂ? ਆਪਦੇ ਕਮਰੇ 'ਚ ਜਾ।
ਮੰਮੀ, ਚੱਕਰ ਆਈ ਜਾਂਦਾ, ਪਤਾ ਨਹੀਂ ਕੀ ਹੋ ਗਿਆ, ਚੱਕਰ ਆ ਗਿਆ। ਪਾਣੀ ਪੀਣ ਜਾਂਦੀ ਸੀ ਮੈਂ ਤਾਂ, ਆ ਦੇਖ ਲੈ, ਖੜਾ ਵੀ ਨਹੀਂ ਹੋਇਆ ਜਾਂਦਾ।
ਫਿਰ ਚੱਕਰ ਆ ਗਿਆ? ਕਹੇ ਉਹਨੂੰ ਆਪਦੇ ਘਰ ਵਾਲੇ ਨੂੰ, ਦਵਾਈ ਦਵਾ ਕੇ ਲਿਆਊਗਾ ਤੈਨੂੰ।
ਹੈ ਨਹੀਂ ਘਰੇ ਉਹ ਮੰਮੀ।
ਚੱਕਰ ਆ ਗਿਆ ਕਹਿੰਦੀ, ਇੱਧਰ ਆ ਕੇ ਪੈ ਗਈ।
ਡੈਡੀ, ਚੱਕਰ ਆਈ ਜਾਂਦੇ, ਨਾਲ ਸਿਰ ਫਟੀ ਜਾਂਦਾ ਸਾਰਾ ਮੇਰਾ ਤਾਂ, ਪਤਾ ਨਹੀਂ ਕਾਹਤੋਂ।
ਫੇਰ ਕੀ ਫਾਹਾ ਪੈ ਗਿਆ, ਇੱਧਰ ਆ ਕੇ ਪੈ ਗਈ? ਬਗਾਨੀ ਹੈ ਕੋਈ? ਉਹੀ ਲੱਗ ਜਾਨੀ ਆ, ਮਾੜੀ ਮੋਟੀ ਛੱਡ ਦਿਆ ਕਰੋ ਆਕੜ।
ਉਦੋਂ ਤਾਂ ਚੌੜੇ ਹੋ ਕੇ ਅੱਡ ਹੋ ਗਏ ਸੀ।
ਅੱਡ ਹੋ ਗਏ ਸੀ। ਚੱਲ ਦਵਾਈ ਦਵਾ ਕੇ ਲਿਆਉਣੇ ਇਹਨੂੰ, ਚੱਲ ਪੁੱਤ ਉੱਠ।
ਤੂੰ ਹੀ ਲੈ ਜਾ।
ਡੈਡੀ, ਤੁਰੇ ਨਹੀਂ ਜਾਂਦਾ।
ਤੂੰ ਨਾਲ ਤੁਰ, ਉੱਥੇ ਮੋਟਰਸਾਈਕਲ ਕੱਢਦੇ ਆ, ਜਾ ਫੜ ਇਹਨੂੰ ਮਾੜਾ ਜਿਹਾ ਇੱਧਰੋਂ ਬਾਂਹ।
ਚੱਲ ਹੋ ਖੜੀ।
ਚੱਲ ਪੁੱਤ।
ਆਏ, ਤੁਰਿਆ ਨਹੀਂ ਜਾਂਦਾ ਮੇਰੇ ਤੋਂ।
ਮੈਂ ਕਿਹਾ ਤਾਂ ਸੀ ਨਾ ਭਾਈ ਤੁਸੀਂ ਪੰਗੇ ਲਓ ਏਸੀਆਂ ਊਸੀਆਂ ਦੇ, ਨਾ ਪੰਗੇ ਲਓ, ਹਟਦੇ ਤਾਂ ਹੈ ਨਹੀਂ।
ਸਾਰਾ ਦਿਨ ਜੁੜੇ ਰਹਿੰਦੇ ਹੋ ਏਸੀ ਨਾਲ।
ਆਈ ਨਹੀਂ ਪਤਾ ਭਾਬੀ ਕਿਹੜੇ ਹਸਪਤਾਲ ਚ ਗਏ ਨੇ ਲੈ ਕੇ।
ਪਤਾ ਨਹੀਂ ਐ ਤਾਂ ਬਈ ਕਿੱਥੇ ਗਏ ਡੈਡੀ
ਨਾ
ਨੰਬਰ ਦੇਖ ਲੈ ਲਾ
ਲੈ ਕੇ।
ਉਹ ਚੱਕਦਾ ਨਹੀਂ, ਤਿੰਨ ਵਾਰੀ ਲਾ ਲਿਆ।
ਕੇ ਨੰਬਰ। ਇੱਕ ਤਾਂ ਮੇਰੇ ਸਾਲ ਦਾ ਆਹ ਖੋਟ ਹੈ ਇਹਦਾ ਵੀ ਹੈ, ਕੋਈ ਘਰੇ ਮਾੜਾ ਮੋਟਾ ਸੋਚ ਕਰਦੇ ਹੋਣੇ, ਤੂੰ ਲੰਬਰ ਤਾਂ ਚੱਕ ਲੈ ਵੀ ਪਾਇਆ ਕਾਦੇ ਵਾਸਤੇ ਗੂਜੇ ਜੋ ਹੈ।
ਨਾ ਬਿਮਾਰ ਕਦੋਂ ਹੋ ਗਈ?
ਹੋਇਆ ਕੀ ਤੀ?
ਬਿਮਾਰ
ਅਸੀਂ ਘਰੇ ਤੀ, ਅਸੀਂ ਤਾਂ ਤੈਨੂੰ ਪੁੱਛਣ ਲੱਗ ਰਹੇ ਵੀ ਕੀ ਹੋਇਆ ਤੀ।
ਕੀ ਪਤਾ, ਕਹਿੰਦੇ ਚੱਕਰ ਆਉਂਦੇ ਨੇਗੇ, ਇੱਕੋ ਲੱਗਦਾ ਆ ਕੇ ਮੰਜੇ ਤੇ ਬੈਠ ਗਈ।
ਚੱਕਰ ਆਉਂਦੇ ਨੇ, ਲੈ ਮੈਨੂੰ ਤਾਂ ਐ ਲੱਗਦਾ ਕਈ ਵਾਰੀ ਓਟੀ
ਤੇ ਤੂੰ ਹੈਗੀ ਸੀ ਘਰੇ ਫਿਰ ਡੈਡੀ ਕਹਿੰਦਾ ਮੈਂ ਲੈ ਜਾਣਾ ਚੱਲ।
OTPT ਜੇ ਨਾ ਵੱਧ ਗਏ ਹੁਣ, ਮੈਨੂੰ ਲੱਗਦਾ ਉਹ ਵੱਧ ਜਾਂਦੇ ਨੇ ਅੱਜ ਕੱਲ੍ਹ।
ਕੀ ਪਤਾ ਹਨਾ, ਇੱਕੋ ਲੱਗਦਾ ਅਚਾਨਕ ਜੀ ਹੋ ਗਈ।
ਗਰਮੀ ਗੁਰਮੀ ਨਾ ਲੱਗੀ ਹੋਵੇ।
ਕੀ ਹੁੰਦੇ ਨੇ ਉਹ?
OTPT cell ਸੁੱਲ ਜੇ ਹੁੰਦੇ ਨੇ ਕਹਿੰਦੇ ਗਰਮੀ ਗੁਰਮੀ।
ਸੈੱਲਾਂ ਦਾ ਤਾਂ ਬਹੁਤ ਚੱਲਦਾ ਜੇ।
ਉਹ ਆ ਗਏ, ਲੈ ਆ ਗਏ।
ਹਾਂ, ਆਉਂਦੇ ਨੇ।
ਦੇਖੋ ਇੱਧਰ ਹੋ ਜਾ ਮਾੜਾ ਜਿਹਾ।
ਕੀ ਹੋ ਗਿਆ?
ਹਾਏ, ਪਰਾਂ ਹੋ ਜੋ।
ਲੈ ਆ ਜਾ ਭਾਈ, ਆ ਭਾਈ, ਆ ਭਾਈ, ਆ ਭਾਈ।
ਇੱਥੇ ਬਹਿ ਜਾ, ਪਾਣੀ ਲਿਆ ਕੇ ਦੇਵਾਂ ਪ੍ਰੀਤ?
ਹਾਂ, ਪਾਣੀ ਲਿਆ ਭਾਬੀ ਕਿਰਾ।
ਤੇਰਾ ਤਾਂ ਦੇਤੀ ਭਾਈ ਦਵਾਈ, ਆ ਦਵਾਈ ਫੜੋ, ਇੱਥੇ ਰੱਖ।
ਆ ਇਕੱਠ ਜੇ ਤੋਂ ਪਰਾਂ ਹੋ ਜਾਓ।
ਕੋਈ ਨਾ।
ਬਹਿ ਜਾ।
ਕੀ ਹੋ ਗਿਆ?
ਹੋਣਾ ਕੀ ਹੈਗਾ?
ਹਾਂ, ਬਹਿ ਜਾ, ਬਹਿ ਜਾ ਬਾਪੇ, ਬਹਿ ਜਾ।
ਹੋਣਾ ਕੀ ਸੀਗਾ, ਆ ਏਸੀ ਇੱਕ ਹੋਰ ਲਵਾ ਲਓ ਘਰੇ।
ਮੈਂ ਓਏ
ਹੂੰ।
ਹੋਰ ਸਾਰੇ ਠੀਕ
ਕੀ ਹੋ ਗਿਆ?
ਹੋਰ ਲਵਾ ਲਈਏ?
ਹੋ ਜਾਣ, ਹੋਰ ਇੱਕ ਹੋਰ ਲਵਾ ਲਓ।
ਲੈ ਹੋਰ ਲਵਾ ਲਾਂਗੇ ਚਾਚਾ, ਕਹਿੰਦੀ ਉਹਨੂੰ ਹੈ ਵੀ ਇੱਕ ਹੋਰ
ਹੋਰ
ਲੈ ਪ੍ਰੀਤ, ਪਾਣੀ ਪੀ ਲਾ।
ਲਿਆ ਦੇ, ਲੈ ਪਾਪੇ ਹੋਰਾਂ ਨੂੰ ਵੀ ਲਵਾਉਣਾ ਹੈ।
ਏਸੀ ਜਿਹੜਾ ਹੈਗੀ ਦੀ ਕੁੜੀ ਇਹ।
ਓਏ ਆਏ ਕਹਿਣਾ, ਪਾਪਾ ਕਹਿੰਦਾ ਵੀ ਅਸੀਂ ਇੱਕ ਹੋਰ ਲਵਾ ਲਓ, ਉਹ ਕਰਦੀ ਫਿਰ ਫੋਨ ਉਹਨਾਂ ਨੂੰ।
ਗੱਲ ਵੀ ਸੁਣ ਲਓ ਪੂਰੀ।
ਜੇ ਏਸੀ ਸੀ ਨਾ ਤਾਂ ਹੀ ਮਰੀ ਐ, ਡਾਕਟਰ ਨੇ ਕਿਹਾ ਵੀ ਉਹਨੂੰ ਪਟਾ ਦਿਓ।
ਕੀ ਹੋ ਗਿਆ?
ਏਸੀ 'ਚ ਕਿਉਂ ਮੇਰੇ ਯਾਰ ਬਿਮਾਰ ਹੋ?
ਹਾਂ,
ਏਸੀ 'ਚ ਤਾਂ ਗਰਮੀ ਲੱਗਦੀ ਨਹੀਂ ਸਮਾਂ, ਗਰਮੀ ਲੱਗੀ ਆ ਕੁੜੀ ਨੂੰ
ਹਾਂ ਲੈ।
ਕਾਹਨੂੰ
ਤਾਂ।
ਹਾਂ,
ਮਿੱਠੂ,
ਹੈ
ਏਸੀ ਕਰਕੇ ਹੋ ਗਿਆ ਗਰਮ ਸਰਦ ਮੈਨੂੰ।
ਉਹ ਕਹਿੰਦੇ ਹਾਂ,
ਅੱਛਾ,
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 ਕਦੇ ਅੰਦਰ ਕਦੇ ਬਾਹਰ ਜਦੋਂ
ਕਦੇ ਅੰਦਰ ਕਦੇ ਬਾਹਰ
ਬਹਿ ਜਾ
ਨਿਕਲਦੇ ਸੀ।
ਆ।
ਮਾਂ, ਬਹਿ ਜਾ, ਬਹਿ ਜਾ, ਬਹਿ ਜਾ।
ਇਸ
ਏਸੀ ਭਾਈ ਉਹਨਾਂ ਵਾਸਤੇ ਹੁੰਦਾ ਜਿਨ੍ਹਾਂ ਨੇ ਹਰ ਵਕਤ ਏਸੀਆਂ 'ਚ ਰਹਿਣੇ ਆ। ਤਾਂ ਹੀ ਮੈਂ ਲੜਦਾ ਸੀ ਤੁਹਾਡੇ ਨਾਲ ਵੀ ਨਾ ਤੁਸੀਂ ਪੰਗਾ ਲਓ, ਨਾ ਪੰਗਾ ਲਓ।
ਹਾਂ,
ਆਪਣੇ ਤਾਂ ਬਈ ਇੰਨੀ ਗਰਮੀ ਹੈ, ਕਦੇ ਅੰਦਰ ਕਦੇ ਬਾਹਰ ਆ।
ਆਹ ਕਰਤੀ ਜਾ ਜਾਂਦੀ ਕੁੜੀ ਦੀ ਦੱਸ।
ਇਹ ਤਾਂ ਮੈਂ ਘਰੇ ਸੀਗਾ, ਨਹੀਂ ਤਾਂ ਇਹ ਮਾਮਾ ਤੇ ਸੱਸ ਨੂੰ ਲੜ ਕੇ ਹੋ ਜਾਂਦੀਆਂ, ਇਹਨੂੰ ਲੈ ਕੇ ਨਹੀਂ ਜਾਣਾ ਕਿਸੇ ਨੇ।
ਹੋਰ ਆ ਤਾਂ ਗੁੱਸੇ ਗਿੱਲੇ ਚ ਹੀ ਰਹਿ ਜਾਣਾ ਸੀ।
ਉਹੇ ਜੀ ਤੇਰੀ ਮਾਂ ਗਈ।
ਹੁਣ ਠੀਕ ਹੈ?
ਠੀਕ ਆ ਹੁਣ ਤਾਂ, ਉਹਨੇ ਇੰਜੈਕਸ਼ਨ ਜਿਹਾ ਲਾਇਆ ਸੀਗਾ ਡਾਕਟਰ ਨੇ।
ਹੁਣ ਕੀ ਕਹਿੰਦਾ ਡਾਕਟਰ ਨੂੰ, ਐਂ ਦੱਸ।
ਡਾਕਟਰ ਨੇ ਇਹ ਕਿਹਾ, ਕਹਿੰਦਾ ਜੇ ਤਾਂ ਭਾਈ ਤੰਦਰੁਸਤ ਰਹਿਣਾ
ਹਾਂ,
ਹੂੰ।
ਉਹ ਪਟਾ ਦੋ ਏਸੀ। ਮੈਂ ਤਾਂ ਸੌਂ ਲੱਗੇ, ਮੈਂ ਤਾਂ ਹੁਣ ਦਿਨੋਂ ਦਿਨ ਡਾਊਨ ਹੀ ਹੁੰਦੀ ਜਾਂਦੀ ਆ, ਬਾਹਰ ਤਾਂ ਮੈਥੋਂ ਨਿਕਲਿਆ ਹੀ ਨਹੀਂ ਜਾਂਦਾ।
ਏਸੀ ਪਟਾ ਦਈਏ? ਲਵਾ ਲਓ, ਲੈ ਏਸੀ ਹੋਰ ਲਵਾ ਲਓ।
ਬਾਹਰ ਨਿਕਲਦੀ ਆ ਮੈਨੂੰ ਤਾਂ ਚੱਕਰ ਆਉਂਦੇ ਨੇ ਭਾਈ।
ਕਿਹਾ ਸੀ ਭਾਈ ਕੂਲਰ ਦੀ ਹਵਾ ਬਹੁਤ ਹੁੰਦੀ ਆ।
ਬਸ ਫਿਰ ਆਪਣੇ ਵਿਹੜੇ ਤਾਂ ਕਿੰਨੀ ਧੁੱਪ ਹੈਗੀ, ਗਰਮ ਸਰਦ ਹੋ ਗਈ।
ਤੁਸੀਂ ਨਹੀਂ ਟਿਕੇ ਦੋਨੇ ਜਾਣੇ, 20 ਵਾਰੀ ਕਿਹਾ ਸੀ ਨਾ ਭਾਈ ਨਾ।
ਗੰਦੀ ਆਦਤ ਪਾ ਲਈ ਆਪਾਂ ਨੇ।
ਉਹ ਹਟ ਜਾ।
ਹਜੇ ਤਾਂ ਤੂੰ ਕਹਿੰਦੀ ਸੀਗੀ ਵੀ ਏਸੀ ਲਵਾ ਲਓ।
ਪੱਟਦਾ ਨੇ ਮੇਰੇ ਯਾਰ, ਹੋਰ ਕੀ ਹੈ?
ਮੈਨੂੰ ਕਿਹੜਾ ਪਤਾ ਸੀ ਮਾਂ।
ਹੈ।
ਮੈਂ ਐਂ ਕਹਿਣਾ,
ਹਾਂ,
ਲੱਗਿਆ ਰਹਿਣ ਦੇ, ਦਿਨੇ ਤਾਂ ਪਿਆ ਕਰਾਂਗੇ ਆਪਾਂ।
ਕਾਹਨੂੰ ਜੇ ਉਹੀ ਗੱਲ ਹੈ, ਜਵਾਕਾਂ ਦੇ ਨਾਲ ਤਾਂ ਇੱਧਰ ਪੈਸੇ ਲੱਗੀ ਜਾਂਦੇ ਨੇ ਮੇਰੇ ਯਾਰ। ਏਸੀ ਕੀ ਚੰਗਾ ਗਾ। ਮੇਰੇ ਤਾਂ ਆਪ, ਮੈਂ ਤਾਂ ਸ਼ਰਮ ਦਾ ਮਾਰਾ ਨਹੀਂ ਬੋਲਿਆ, ਮੇਰੇ ਤਾਂ ਗੋਡਾ ਖੜ ਗਿਆ ਉਹਦੇ ਦਾ ਉਹ
ਕੀ ਬੋਲੀ ਜਾਂਦੇ ਨੇ?
ਉਹਦੇ ਵੀ ਗੋਡਾ ਖੜ ਗਿਆ ਐਂ ਕਹਿੰਦਾ।
ਹੈ।
ਆ।
ਮੈਂ ਤਾਂ ਜਦੋਂ ਉੱਠਦਾ ਮੈਂ ਸਾਲ
ਅੱਛਾ,
ਹਾਂ
ਮਸਾ ਅੱਗੇ ਘੋੜੇ ਵਾਂਗੂ ਉੱਠਦਾ ਸੀ ਮੈਂ।
ਅੱਛਾ।
ਹਜੇ ਤਾਂ ਸਾਹ ਵੀ ਰੁਕੂਗਾ ਤੁਹਾਡਾ, ਹਜੇ ਤਾਂ ਗੋਡੇ ਰੁਕੇ ਨੇ ਇਕੱਲੇ।
ਨਾ ਐ ਕਹਿੰਦਾ ਮੈਂ ਕਿਹਾ ਦੇਖ ਲਓ ਭਾਈ, ਇੱਥੇ
ਹੈ,
ਸਹੀ ਗੱਲ ਹੈ ਬਈ।
ਜੱਸੀ ਵਾਲੇ ਚ ਲਵਾ ਦਨੇ ਆ ਫਿਰ।
ਨਾ ਨਾ, ਮੈਂ ਨੀ ਲਵਾਉਂਦੀ ਹੈਗੀ।
ਕਿਤੇ ਨਹੀਂ ਲਵਾਉਣਾ ਹੁਣ, ਚੁੱਪ ਲਾ ਕੇ ਪਰੇ ਧਰ ਦਿਓ ਬਸ, ਜਾਂ ਮੋੜਿਆ ਜੇ ਮੁੜਦਾ ਤਾਂ ਜਦ ਮੁੱਲ
ਹੈ।
ਡੈਡੀ, ਡੈਡੀ, ਮੇਰੀ ਤਾਂ ਗੱਲ ਸੁਣ ਲਓ।
ਚ।
ਜਦੋਂ ਮੈਂ ਬੈਠਦੀ ਹੁੰਦੀ ਆ ਦੇਖੋ ਤੇ ਘੰਟਾ ਕੁ ਮੇਰੇ ਤਾਂ ਸਾਹ ਬੰਦ ਹੋਣ ਲੱਗ ਜਾਂਦਾ, ਔਖਾ ਔਖਾ ਸਾਹ ਆਉਂਦਾ ਮੈਨੂੰ।
ਬਸ ਫਿਰ
ਉਹ ਅੱਜ ਕਹਿਣੀ ਆ ਭਾਬੀ ਤੂੰ ਸਾਹ ਬੰਦ ਹੁੰਦਾ, ਉੱਤੇ ਤਾਂ ਬੋਲੀ ਨਹੀਂ।
ਹਾਂ
ਨਾ ਸੱਚੀ ਬਾਈ, ਫਿਰ ਮੈਨੂੰ ਪਤਾ ਨਹੀਂ ਸੀ, ਮਾਂ ਤੇ ਉਹੀ ਹੁੰਦਾ ਹੋਣਾ। ਚੱਲ।
ਮੈਂ ਤਾਂ ਉਦੋਂ ਦੇ ਹੀ ਪਿੱਟੀ ਜਾਂਦਾ ਸੀ ਤੁਹਾਨੂੰ, ਮੈਨੂੰ ਪਤਾ ਸੀਗਾ ਵੀ ਨਹੀਂ ਆਪਣੇ ਰਾਸ ਆਉਂਦਾ।
ਇਹਦੀ ਵੀ ਗੱਲ ਸੁਣ ਲਓ ਜਿਹੜੇ ਡਾਕਟਰ ਨੇ ਕਿਹਾ ਹੈ।
ਹਾਂ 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 ਹਾਂ।
ਮੇਰੀ ਗੱਲ ਸੁਣ ਲਓ, ਮਾਂ ਸੱਚ ਕਹਿੰਦੀ ਹੁੰਦੀ ਸੀ ਆਪਾਂ ਨੂੰ ਵੀ ਪਹਿਲਾਂ ਵੀ ਤਾਂ ਬੁੜੇ ਬੁੜੀਆਂ ਰਹਿੰਦੇ ਹੁੰਦੇ ਸੀ। ਇਹ ਆਪਾਂ ਆਦਤਾਂ ਬਈ ਗੰਦੀਆਂ ਪਾ ਰੱਖੀਆਂ ਨੇ, ਤਾਂ ਹੀ ਤਾਂ ਬਿਮਾਰੀਆਂ ਵਧੀ ਜਾਂਦੀਆਂ।
ਹਾਂ ਬਾਈ, ਪਹਿਲਾਂ ਆਪਾਂ ਛੋਟੇ ਹੁੰਦੇ ਨੂੰ ਕਿੰਨੀ ਕੁ ਗਰਮੀ ਲੱਗਦੀ ਹੁੰਦੀ ਸੀ, ਦੇਖ ਉਦੋਂ
ਓਏ ਭਾਈ ਪਤਾ ਕੀ
ਹਾਂ
ਵੀ ਤਾਂ ਕੱਟੇ ਹੀ ਆਪਾਂ ਨੇ।
ਹੈ, ਇਹ ਤਾਂ ਮੇਰੇ ਵਾਸਤੇ ਬਣਿਆ ਇਹ ਬੁੜੇ ਠੇਰੇ ਜਿਹਨੇ ਬਾਹਰ ਅੰਦਰ ਘੱਟ ਨਿਕਲਣਾ ਹੈ। ਹੁਣ ਤੁਸੀਂ ਤਾਂ ਭਾਈ
ਚਾਚਾ, ਬੁੜੇ ਠੇਰਿਆਂ ਦੇ ਤਾਂ ਗੋਡੇ ਜ਼ਿਆਦੇ ਜਾਂਦੇ ਨੇ ਇਹਦੇ ਨਾਲ।
ਜ਼ਿਆਦੇ ਜਾਕੜ ਜਾਣਗੇ ਗੋਡੇ।
ਚਾਚਾ, ਉਹ ਤਾਂ ਤੂੰ ਪਹਿਲਾਂ ਸ਼ੈੱਡ ਥੱਲੇ ਵੀ ਠੀਕ ਏ ਤੀ, ਹੁਣ ਐਂ ਕਰਾਂਗੇ, ਕੂਲਰ ਲਿਆਵਾਂਗੇ, ਉਹ ਚ ਬਰਫ਼ ਪਾ ਲਿਆ ਕਰਾਂਗੇ ਫਿਰ।
ਆਹ ਉਮਰ ਯਾਰ ਠੀਕ ਆ, ਉਹ ਚ ਦੋ ਡਲੇ ਬਰਫ਼ ਦੇ ਉਹ ਚ ਸਿੱਟ ਲੱਗਣੀ। ਇਹਨੂੰ ਐ ਕਰ, ਉਹ ਪੱਟ ਕੇ ਮਾਰਾ ਟਾਂਟ ਤੇ ਮਾਰ ਮੇਰੇ ਸਾਲਕ ਨੇ ਪਤਾ
ਉਹ ਨਾ।
ਤਾਣ ਤੇ ਕਾਹਨੂੰ ਮਾਰਨਾ, ਵੇਚ ਦੋ ਕਿਸੇ ਨੂੰ।
ਹਾਂ, 4 ਰੁਪਏ ਜਿਹੜੇ ਦਾ
ਹਾਂ, ਕਿਸੇ ਦਾ ਘਰ ਪੱਟ ਦਿਓ, ਉਸੇ ਨੂੰ ਮੋੜਿਓ ਅੱਧ ਮੁੱਲ ਚ, ਜਿਹਨੂੰ ਮਰਜ਼ੀ ਦੇਵੇ, ਜਿਹਨੂੰ ਨਾ ਮੁੜ ਦੇਵੇ।
ਹਾਂ, ਦੇਖ ਨਾ। ਹਾਂ, ਸਹੀ ਗੱਲ ਹੈ, ਭੇਜ ਕੇ ਮੋੜਿਆ ਉਹ।
ਪਹਿਲੂ ਉਹ ਓਏ
ਹਲੇ ਤਾਂ ਗਾਰੰਟੀ ਚ ਹੈ ਤੁਹਾਡੇ ਕਣੇ ਪੈਸੇ।
ਤੁਸੀਂ ਗੱਲ ਸੁਣੋ, ਉਹ ਘੱਟ ਪੈਸਿਆਂ
ਹਾਂ, ਲੈ ਲਓ।
ਫੋਨ ਆਈ
ਦੇ ਵਿੱਚ
ਆ ਕਿਹਦਾ ਆ ਗਿਆ
ਜਾਂਦਾ ਹੈ।
ਕੱਟ
ਆ
ਦੇਖ ਲਾ ਹੁਣ।
ਲੂਗਾ।
ਕਿਹਦਾ ਹੀ ਜਾਂਦਾ ਹੈ?
ਖੜ ਜਾ, ਕੋਈ ਨਾ।
ਇਹ ਤਾਂ ਉਧਰੋਂ ਆ
ਇਹਦਾ ਕੰਪਨੀ ਵਾਲਿਆਂ ਦਾ ਹੈ।
ਕੰਪਨੀ ਵਾਲਾ ਦਾ ਹੋਣਾ ਚਾਚਾ।
ਉਹਦਾ ਨਹੀਂ
ਆ ਮੂਰੇ ਚਾਉ ਕੇ ਜ਼ੀਰੋ ਜੀਆਂ ਨੇ।
ਗੁਰਮੇਲ ਦਾ ਨਹੀਂ ਉਹਨਾਂ ਦੇ ਦਾ ਓਏ।
ਉਹ ਚੱਲ ਫੇਰ ਕਰ ਲਈ ਗੱਲ ਯਾਰ।
ਚੱਲ ਕੱਟ ਦੇ ਚਾਚਾ।
ਕੱਟ ਦੇ ਹੁਣ, ਉਹ ਵਿੱਚ ਗੁਰਮੇਲ ਦਾ ਫੋਨ ਲੈ ਕੇ ਬਹਿ ਗਿਆ।
ਤਾਂ ਸਾਲੇ ਨੇ ਮੇਰੇ ਯਾਰ ਤਾਂਸ ਕਰਕੇ ਬੁਲਾਈ ਜਾਂਦੇ।
ਲੈ,
ਅੱਛਾ,
ਹੂੰ
ਇਹਨੂੰ ਤਾਂ ਦੀ ਹੋ ਰਹੀ ਹੈ, ਦੇਖ ਲੈ।
ਚੱਲ ਚੰਗਾ ਫਿਰ ਐਂ ਕਰ, ਫੈਸਲਾ ਇਹੀ ਹੈ ਵੀ ਆਪਾਂ ਏਸੀ ਪਟਾ ਦੇਣਾ ਹੈ।
ਵਧੀਆ
ਹਾਂ
ਹੋਰ ਪਟਾ ਦੋ ਪਰੇ ਮੇਰਾ।
ਰਹੋਗੇ ਭਾਈ ਜੇ ਪਟਾ ਦੋਗੇ।
ਪਟਾ ਦੇ ਮੇਰੇ ਹੱਥ ਜਵਾਕਾਂ ਤੋਂ ਉੱਤੋਂ ਦੀ ਹੈ ਕੀ
ਹੈ,
ਹੋਰ
ਆ ਭਈ।
ਚਲੋ ਭਾਈ,
ਹਾਂ
ਤਾਂ ਹੀ ਕਿਹਾਗਾ, ਬਾਕੀ ਤੁਹਾਡੀ ਮਰਜ਼ੀ ਹੈ, ਜੇ ਸਾਨੂੰ ਵੀ
ਬਾਈ ਜਾ।
ਭਾਈ, ਸਾਰਾ ਟੱਬਰ ਵਿਹੜੇ 'ਚ ਡਾਲਿਆ ਕਰੋ ਮੰਜੇ, ਉੱਥੇ ਲਾ ਲਿਆ ਕਰੋ
ਲਵਾਉਣਾ ਹੋਰ ਲਵਾ ਲਓ।
ਹਾਂ, ਕੂਲਰ ਲਾ ਲਿਆ ਕਰੋ ਹੱਥ ਨੇ, ਨਾਲੇ ਜੀ ਲੱਗਿਆ ਕਰੇ।
ਕੂਲਰ, ਆਏ ਆਊ ਸਾਰਿਆਂ ਨੂੰ ਹਵਾ।
ਹੁਣ ਸਾਡੀ ਤੁਹਾਨੂੰ ਵੀ ਹੱਥ ਜੋੜ ਕੇ ਇਹੀ ਬੇਨਤੀ ਆ
ਲੈ ਬਈ।
ਹਾਂਜੀ।
ਕਿ ਜਿੰਨਾ ਹੋ ਸਕਦਾ ਏਸੀਆਂ ਤੋਂ ਬਚੋ, ਕਿਉਂਕਿ ਇਹ ਤੁਹਾਨੂੰ ਪਤਾ ਆਪਾਂ ਨੂੰ ਅੰਦਰੋਂ ਅੰਦਰੋਂ ਖੋਖਲਾ ਕਰਦੇ ਨੇ।
ਤੇ ਬੇਬੇ ਨੇ ਪੂਰੀ ਸਿਆਣੀ ਗੱਲ ਕਰਤੀ ਵੀ ਕੂਲਰ ਲਾ ਕੇ ਵਿਹੜੇ 'ਚ ਮੰਜੇ ਡਾਹਿਆ ਕਰੋ, ਸਾਰਾ ਪਰਿਵਾਰ ਇੱਕ ਥਾਵੇਂ ਜਦੋਂ ਸੌਂਦਾ ਹੈ।
ਹਾਂ, ਛੱਡ ਕੇ ਫੋਨਾਂ ਫੋਨਾਂ ਨੂੰ ਇਕੱਠੇ
ਹੈਂ,
ਹਾਂਜੀ, ਸਾਰੇ ਇਕੱਠੇ ਗੱਲਾਂ ਕਰਿਆ ਕਰੋ।
ਪਿਆ ਕਰੋ। ਹਾਂ, ਦਿਲ ਦੀਆਂ ਗੱਲਾਂ ਸਾਂਝੀਆਂ ਕਰਿਆ ਕਰੋ, ਆਪਣੇ ਇੱਕ ਦੂਜੇ ਦੇ ਦੁੱਖੜੇ ਸੁਣਿਆ ਕਰੋ, ਪਤਾ ਲੱਗੇ ਵੀ ਘਰ 'ਚ ਕੋਈ ਰਹਿੰਦਾ ਹੈ।
ਜਿਵੇਂ
ਸਹੀ ਗੱਲ ਹੈ।
ਹਾਂ,
ਪਹਿਲਾਂ ਬੁੜੇ ਬਾਤਾਂ ਨਹੀਂ ਸੀ ਪਾਉਂਦੇ, ਉਹਦੇ ਬਾਤਾਂ ਸੁਣਾਉਂਦੇ ਹੁੰਦੇ ਸੀ।
ਬਿਲਕੁਲ ਸਹੀ ਹੈ, ਸਹੀ ਹੈ।
ਘੱਟੋ ਘੱਟ
ਹਾਂ,
ਬਸ।
ਵੈਸੇ ਫੋਨ ਤਾਂ ਅਸੀਂ ਵੀ ਯੂਜ਼ ਕਰਦੇ ਆ, ਸਾਡੀਆਂ ਵੀਡੀਓ ਵੀ ਚੱਲ ਫੋਨਾਂ ਕਰਕੇ ਚੱਲਦੀਆਂ ਨੇ, ਪਰ ਘਰ 'ਚ ਨਾ ਇੱਕ ਰੂਲ ਬਣਾਉਣਾ ਬਹੁਤ ਜ਼ਰੂਰੀ ਹੈ ਵੀ ਘੰਟਾ ਸਾਰਾ ਟੱਬਰ ਇਕੱਠਾ ਬੈਠੋ, ਜਿਹੜਾ ਫੋਨ ਚਲਾਊਗਾ ਉਹਦੇ ਸਿਰ ਜੁਰਮਾਨਾ ਪਾਇਆ ਕਰੋ ਤੇ ਫਿਰ ਘਰੇ ਕੋਈ ਚੀਜ਼ ਲਿਆਇਆ ਕਰੋ,
ਹੂੰ। ਹਾਂਜੀ।
ਸਹੀ ਹੈ। ਖਾਣ ਪੀਣ ਵਾਲੀ ਚੀਜ਼ ਲਿਆਓ ਤੇ
ਐਂ ਬਰਕਤ ਹੋਊਗੀ ਘਰ 'ਚ, ਨਾਲੇ
ਆਈਂ ਬਰਕਤ ਹੋ ਜਾਂਦੀ।
ਪਿਆਰ ਬਣਾ ਕੇ ਰੱਖੋ।
ਸੁਧਰਨਗੇ
ਨਾਲੇ ਪਿਆਰ ਵਧੂਗਾ ਆਪਣਾ।
ਨਾਲੇ ਭਾਈ ਹਾਂ, ਨਾਲੇ ਪਿਆਰ ਵਧੂਗਾ। ਤੇ ਸਾਰਿਆਂ ਨਾਲੋਂ ਜ਼ਰੂਰੀ ਗੱਲ ਇਹ ਹੈ ਵੀ ਏਸੀਆਂ ਕਰਕੇ ਜਿਹੜੀ ਗਰਮੈਸ਼ ਵੀ ਜ਼ਿਆਦਾ ਹੋ ਗਈ, ਪੌਦੇ ਵੱਧ ਤੋਂ ਵੱਧ ਲਾਇਆ ਕਰੋ,
ਬਹੁਤ ਜ਼ਿਆਦਾ।
ਹਾਂ,
ਪੌਦੇ ਲਾਓ ਵੱਧ ਤੋਂ ਵੱਧ, ਤਾਂ ਹੀ ਤਾਂ ਆਪਣੇ ਮੀਂਹ ਘੱਟ ਪੈਂਦੇ ਨੇ।
ਕਹਾਣੀਆਂ ਸੁਣਿਆ ਕਰੋ ਪੁਰਾਣੀਆਂ ਬਜ਼ੁਰਗਾਂ ਦੀਆਂ, ਠੀਕ ਹੈ?
ਹਾਂ, ਆ ਬੇਬੇ ਸਾਨੂੰ ਰੋਜ਼ ਆ ਕੇ ਘੰਟਾ ਪਹਿਲਾਂ ਕਹਾਣੀਆਂ ਸੁਣਾਉਂਦੀ ਹੈ।
ਪਹਿਲਾਂ ਅਸੀਂ ਇਹਦੀ ਕਹਾਣੀ ਸੁਣਦੇ ਹਾਂ, ਫਿਰ ਸ਼ੂਟ ਸ਼ੁਰੂ ਕਰਦੇ ਹਾਂ।
ਹਾਂਜੀ।
ਦੇਖ ਲਓ ਵੀ
ਚਲੋ ਬਾਈ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਚਲੋ, ਸਾਡਾ ਤਾਂ ਹਾਂ ਇਹੀ ਸੀਗਾ ਮਕਸਦ
ਹਾਂ ਜੀ,
ਹਾਂ,
ਤੁਹਾਨੂੰ ਸਮਝਾਉਣ ਦਾ, ਬਾਕੀ ਵੀ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਸਮਝਣਾ ਨਹੀਂ ਸਮਝਣਾ।
ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਹਨਾ।
ਕਰ ਦਿਓ
ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਆਹ ਟੁੱਟੀ ਫੁੱਟੀ ਜੀ ਵੀਡੀਓ ਤੇ ਸਾਨੂੰ ਤੁਹਾਨੂੰ ਕੋਈ ਸਾਡਾ ਨਤੀਜਾ ਮਿਲਿਆ ਜਾਂ ਨਹੀਂ।
ਹਾਂ, ਵੀ ਤੁਹਾਨੂੰ ਕੋਈ ਸਿਆਣਪ ਵਾਲੀ ਗੱਲ ਮਿਲੀ ਹੈ ਕਿ ਨਾ, ਕਮੈਂਟ 'ਚ ਭਾਈ ਜ਼ਰੂਰ ਦੱਸਿਆ ਕਰੋ, ਜੇ ਕੋਈ ਗਲਤੀ ਹੁੰਦੀ ਹੈ ਤਾਂ ਉਹ ਵੀ ਦੱਸਿਆ ਕਰੋ।
ਕਿਹਦਾ ਕੰਮ ਕਹੇ ਜਾਏ, ਕਮੈਂਟਾਂ ਜ਼ਰੂਰ ਦੱਸ ਦਿਆ ਕਰੋ। ਹਾਂ, ਉਹ ਸੁਧਾਰਨ ਦੀ ਕੋਸ਼ਿਸ਼ ਕਰਾਂਗੇ।
ਹਾਂਜੀ।
ਹਾਂ, ਤੇ ਸਾਡੇ ਚਾਚੇ ਦੀ ਐਕਟਿੰਗ ਤੁਹਾਨੂੰ ਕਿਵੇਂ ਲੱਗੀ?
ਹਾਂ,
ਹੁਣ ਲਾ ਦੇ ਐਨਕਾਂ, ਦਿਖਾ ਦੇ ਅੱਖਾਂ।
ਕੱਲਾ ਦੇਖ ਕੇ ਵੀਡੀਓ ਨਾ ਲੰਘਿਆ ਕਰੋ, ਤੁਸੀਂ ਐ ਕਹਿ ਦਿੰਦੇ ਆ ਨਾ ਵੀ ਵੀਡੀਓ ਦੇਖ ਲਈ ਚਲੋ ਜਾਓ, ਹਨਾ?
ਤੇ ਚਾਚੇ ਦੀਆਂ ਅੱਖਾਂ ਹੀ ਨਹੀਂ ਦਿਖਦੀਆਂ ਹੈਗੀਆਂ।
ਕਮੈਂਟ ਕਰਕੇ ਆਪਣਾ ਸੁਝਾਅ ਜ਼ਰੂਰ ਦੇ ਕੇ ਜਾਇਆ ਕਰੋ।
ਸੁਝਾਅ ਦਿਆ ਕਰੋ, ਫੇਰ ਹੀ ਪਤਾ ਲੱਗਦਾ ਇੱਕ ਦੂਜੇ ਦਾ।
ਦੇਖੋ, ਇੰਨੀ ਗਰਮੀ ਦੇ ਵਿੱਚ ਬਣਾਉਨੇ ਆ,
ਹਾਂ।
ਹਾਂ।
ਅਸੀਂ ਵੀ ਏਸੀ ਤੋਂ ਬਿਨਾਂ ਸਾਰਾ ਦਿਨ ਦੇਖ ਲਓ ਵੀਡੀਓ ਬਣਾਉਂਦੇ ਆ ਨਾ ਗਰਮੀ 'ਚ।
ਸਾਡੀ ਮਿਹਨਤ ਪੱਲੇ ਪਾ ਦੇ।
ਰੰਗ ਕਾਲਾ ਹੋ ਗਿਆ ਵੇ ਨਰੰਜਣਾ ਤੇਰੇ ਫਿਕਰ ਦੀ ਮਾਰੀ।
ਇੱਕ ਦੀ ਮਾਂ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।